ਸਾਡੇ ਰੌਣਕ ਮੇਲਾ ਹੁੰਦਾ ਨਹੀਂ, ਇੱਧਰ ਦੇਖਣ ਆਈਦਾ। ਸਹੇਲੀ ਜਨਾਨੀ ਸਾਰੀਆਂ ਨਾਲ ਹੀ ਨੇ।
ਸਰ ਹੁਣ ਅਸੀਂ ਕੀ ਕਰਨੀ ਹੈ, ਬੱਚੇ ਘੁਮਾ ਰਹੇ ਬਸ।
ਯਾਰੀ ਬਾਈ ਪਹਿਲੀਆਂ ਤੋਂ ਹੀ ਨੇਗੇ ਸਾਰੇ, ਕੋਈ ਨਹੀਂ ਹੈਗੀ ਯਾਰ ਆਹੀ ਜੀ।
ਵੀ ਏਦਾਂ ਦੀ ਮਾੜੀ ਆਦਤ ਹੈ?
ਮਾੜੀ ਆਦਤ ਵੀ ਹੈਗੀ ਨਹੀਂ
ਹੱਸ ਰਹੇ ਨੇ ਤੁਹਾਡੇ ਨਾਲ।
ਨਾਲ ਦਾ ਖੜ ਜਾਓ, ਨਾਲ ਦਾ ਖੜ ਜਾਓ।
ਕੋਈ ਏਦਾਂ ਦੀ ਆਦਤ ਇਹਨਾਂ ਦੀ ਚੇਂਜ ਕਰਨੀ ਚਾਹੁੰਦੇ ਹੋ ਤੁਸੀਂ?
ਟਾਈਮ ਤੇ ਨਹੀਂ ਆਉਂਦੇ ਕਦੇ ਵੀ।
ਹਾਂ, ਇਹ ਵਿਹੜੇ ਵਾਲਾ ਹੀ ਹੈ।
ਕਿਸੇ ਨੂੰ ਮਿਲਾਂਗੇ ਤੁਹਾਨੂੰ 2025 ਚ, ਜਨਵਰੀ ਫਰਵਰੀ ਚ ਤੁਹਾਨੂੰ ਕਹਾਂਗੇ ਜੀ ਅੱਜ ਅਸੀਂ ਉਹ ਚੀਜ਼ ਲੈ ਲਈ।
ਊੜਾ।
ਅਮਲੀ।
ਸਾਰਾ ਭਾਈਆਂ ਦਾ ਸਾਰਾ।
ਇਸ ਸ਼ਹਿਰ ਦੀ ਯਾਰੋ ਮੈਂ ਇੱਕ ਕੁੜੀ ਫਸਾ ਬੈਠਾ।
ਪੁਰਾਣੀ ਆਦਤ ਆਪਾਂ ਛੱਡਤੀ ਹੋਈ ਹੈ 2024 ਦੇ ਵਿੱਚ, ਉਹ ਆਪਣੀ ਹੈਗੀ ਡਰਿੰਕ ਦੀ।
ਆਦਤ ਬਦਲਣੀ ਹੋਵੇ ਜਾਂ ਫਿਰ ਕੋਈ ਆਦਤ ਛੱਡਣੀ ਹੋਵੇ?
ਵੀਰੇ ਕਹੀ ਤਾਂ ਜਾਂਦੇ ਆ, ਆਦਤਾਂ ਤਾਂ ਬਹੁਤ
ਇੱਥੇ ਬਸ ਨਿਆਰੇ ਲੈਣੇ ਤਾਂ ਹੁਣ ਆਦਤਾਂ ਤਾਂ ਬਹੁਤ ਨੇਗੀਆਂ ਬਈ, ਹੁਣ ਕਿਹੜੀ
ਮਸਾਂ ਦੀਆਂ 3 ਵੀਡੀਓ ਆ ਕੇ ਬਾਅਦ ਦੇਖ ਕੇ ਆਲੇ ਦੁਆਲੇ।
ਆਲਾ ਦਾਲਾ ਕੀ ਦੇਖਦੇ ਹੋ?
ਬਸ ਮਤਲਬ ਲੋਕ ਤੁਰੇ ਫਿਰਦੇ ਆ, ਮਾਹੌਲ ਵਧੀਆ ਹੈ ਲੱਗਦਾ ਕਰਕੇ ਕਹਿੰਦਾ ਵੀ ਵਾਇਰਲ ਨਾ ਹੋ ਜੇ, ਮੇਰੇ ਘਰੇ ਪਤਾ ਲੱਗ ਜਾਊਗਾ।
ਅੱਛਾ, ਉਹ ਤਾਂ
ਉਹਨੂੰ ਰੋਕਦੇ ਜ਼ਿਆਦੇ ਹੈ, ਉਹ ਬਹਾਨਾ ਲੱਗ
ਡਰਿੰਕ ਦੇ ਪਿੱਛੇ ਲੱਗ ਜਾਣਾ।
ਗੁਲਾਬ ਸਿੱਧੂ ਦਾ ਹੀ ਚੱਲਦਾ ਹੁੰਦਾ।
ਦੀ ਤਰੀਕ ਰਾਜਧਾਨੀ ਪੈਂਦੀ ਐ ਨੀ, ਜੱਟ ਨਾਲ ਹੁੰਦੇ ਬੰਦੇ ਆਓ ਗੋਰੀਏ ਆਓ।
ਯੈਸ ਨੋ, ਹਾਂ ਯੈਸ ਨੋ ਗਾਣਾ ਚੱਲ ਰਿਹਾ ਜਿਹੜਾ ਗੁਲਾਬ ਸਿੱਧੂ ਗਾਣਾ, ਉਹਦੇ ਹੈ ਨਹੀਂ ਜੀ ਮਤਲਬ ਬੋਲ ਹੈਗੇ ਵਿੱਚ ਮਤਲਬ ਨਵੇਂ ਯਾਰ ਜੁੜੇ, ਮਤਲਬ ਐਦਾਂ ਹੈ ਨਹੀਂ ਕੁਛ, ਉਹ ਹੁਣ ਯਾਦ ਨਹੀਂ ਆ।
ਕੀ ਪਤਾ ਕੁੰਡੀ ਕਿੱਥੇ ਡਾਉਣੀ ਪੈ ਜਵੇ, ਮੁੱਛਾਂ ਉੱਤੇ ਮਲੀ ਦਾ ਕਿਉਂ।
ਸਤਿ ਸ਼੍ਰੀ ਅਕਾਲ ਦੋਸਤੋ, ਪੂਰੀ ਦੁਨੀਆ 2024 ਨੂੰ ਅਲਵਿਦਾ ਆਖ ਰਹੀ ਹੈ ਤੇ 2025 ਨੂੰ ਖੁਸ਼ਾਮਦੀਦ welcome ਕਰ ਰਹੀ ਹੈ। ਇਸ ਸਮੇਂ ਅਸੀਂ ਖੜ੍ਹੇ ਹਾਂ ਮੋਹਾਲੀ ਦੇ 3v2 ਦੇ ਵਿੱਚ, ਜਿੱਥੇ ਕਿ ਪੂਰੀ ਚਹਿਲ ਪਹਿਲ ਹੈ। ਹਾਲਾਂਕਿ ਚਹਿਲ ਪਹਿਲ ਤਾਂ ਅੱਗੇ ਵੀ ਰਹਿੰਦੀ ਹੈ, ਪਰ ਅੱਜ ਲੋਕਾਂ ਦੇ ਚਿਹਰੇ 'ਤੇ ਕੁਝ ਅਲੱਗ ਹੀ ਰੌਣਕ ਦਿਖਾਈ ਦੇ ਰਹੀ ਹੈ। ਤੇ ਅੱਜ ਇੱਥੇ ਗੱਲਬਾਤ ਕਰਦੇ ਹਾਂ ਨੌਜਵਾਨ ਮੁੰਡੇ ਕੁੜੀਆਂ ਦੇ ਨਾਲ, ਕੋਸ਼ਿਸ਼ ਕਰਾਂਗੇ ਬਜ਼ੁਰਗਾਂ ਦੇ ਨਾਲ, ਬੱਚਿਆਂ ਦੇ ਨਾਲ ਗੱਲਬਾਤ ਕਰਨ ਦੀ ਵੀ, ਤੇ ਜਾਣਦੇ ਹਾਂ ਕਿ ਉਹ ਨਵੇਂ ਸਾਲ ਦੀ ਕਿਵੇਂ ਸ਼ੁਰੂਆਤ ਕਰਦੇ ਨੇ, ਕੀ ਉਹਨਾਂ ਦੇ ਪਲਾਨਸ ਨੇ, ਤੇ ਕੁਝ ਹੋਰ ਖਾਸ ਕੁਐਸਚਨ ਵੀ ਕਰਾਂਗੇ ਜੋ ਕਿ ਤੁਸੀਂ ਵੀ ਪਸੰਦ ਕਰੋਗੇ, ਪਹਿਲਾਂ ਵੀ ਤੁਸੀਂ ਪਸੰਦ ਕਰਦੇ ਹੋ। ਸੋ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਵੀਡੀਓ ਦੇ ਨਾਲ ਅਖੀਰ ਤੱਕ ਜ਼ਰੂਰ ਬਣੇ ਰਹਿਣਾ। ਤੇ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰੀਏ ਜੀ। ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਠੀਕ ਹੈ।
ਹਾਂਜੀ।
ਤੇ ਕਿਹੜੀ ਜਗ੍ਹਾ ਤੋਂ?
ਮੈਂ ਹੈਗਾ ਜੀ ਲੁਧਿਆਣੇ ਤੋਂ।
ਅੱਛਾ, ਇੱਥੇ ਫਿਰ ਕਿਵੇਂ?
ਇੱਥੇ ਗੇੜੀ ਰੂਟ ਤੇ ਜੀ।
ਅੱਛਾ, ਇੰਨੀ ਦੂਰ ਕਿਹੜੀ ਰੂਟ ਤੇ?
ਕੀ ਕਰੀਏ, ਉੱਧਰ ਸਾਡੇ ਰੌਣਕ ਮੇਲਾ ਹੁੰਦਾ ਨਹੀਂ, ਇੱਧਰ ਦੇਖਣ ਆਈਦਾ।
ਨਹੀਂ, ਅੱਜ ਤਾਂ ਬਹੁਤ ਰੌਣਕ ਮੇਲਾ ਤੁਹਾਡੇ।
ਨਹੀਂ ਠੀਕ ਆ, ਇੱਧਰ ਵੀ ਸਹੀ ਆ।
ਦਾ ਉਹ ਆ ਸ਼ੋਅ।
ਸ਼ੋਅ ਆ ਜੀ। ਨਹੀਂ ਨਹੀਂ, ਇੱਥੇ ਵੈਸੇ ਆਪਣਾ ਸ਼ੋਰੂਮ ਆ, ਆਪਾਂ ਇੱਥੇ ਹੀ ਰਹਿੰਦੇ ਆ।
ਅੱਛਾ ਅੱਛਾ, ਠੀਕ ਹੈ, ਇੱਥੇ ਹੀ ਰਹਿੰਦੇ ਹੋ, ਠੀਕ ਹੈ।
ਫਿਰ ਕੀ ਕਰੀਏ ਉਹਨੂੰ?
ਨਵਾਂ ਸਾਲ ਦੀ ਕਿਵੇਂ ਸ਼ੁਰੂਆਤ ਕਰਦੇ ਹੋ?
ਨਵੇਂ ਸ਼ੁਰੂਆਤ ਦੀ ਸੁੱਖ ਭਰੀਆਂ ਸੁੱਖ ਸ਼ਾਂਤੀਆਂ ਨਾਲ ਨਵਾਂ ਸਾਲ ਆਵੇ, ਮੁਬਾਰਕਾਂ ਸਾਰਿਆਂ ਨੂੰ, ਬਹੁਤ ਵਧੀਆ।
ਤੇ 2024 ਕਿਵੇਂ ਦਾ ਰਿਹਾ?
2024 not good not bad ਰਿਹਾ, ਨਾ ਵਧੀਆ ਨਾ ਮਾੜਾ।
ਕੋਈ ਖਾਸ ਚੀਜ਼ ਜਿਹੜੀ ਯਾਦ ਹੋਵੇ 2024 ਦੀ?
ਯਾਦ ਮੇਰੇ ਯਾਰ ਵੇਲੀ।
ਦੱਸ ਦੋ। ਸੱਚੀ ਗੱਲ ਆ?
ਨਹੀਂ ਨਹੀਂ ਬਈ, ਇਹ ਤਾਂ ਏਦਾਂ ਹੀ ਆ, ਮਜ਼ਾਕ ਆ। ਨਾ ਨਾ, ਸਹੇਲੀ ਜਨਾਨੀ ਸਾਰੀਆਂ ਨਾਲ ਹੀ ਨੇ।
ਅੱਛਾ ਅੱਛਾ, ਸਾਰੀਆਂ ਇੰਨੀਆਂ ਕਿੰਨੀਆਂ ਕੁ ਨੇ?
ਨਹੀਂ ਨਹੀਂ, ਇਹ ਤਾਂ ਸ਼ੁਗਲ ਮੇਲਾ।
ਹਾਂ ਚਲੋ, ਤਾਂ ਸਮਝਦੇ ਆਪਾਂ, ਮਜ਼ਾਕ ਕਰਦੇ ਆਪਾਂ ਵੀ।
ਬਿਲਕੁਲ ਬਿਲਕੁਲ।
ਤੇ ਮਤਲਬ ਜੇਕਰ ਗੱਲ ਕਰੀਏ, ਕਈ ਵਾਰ ਹੁੰਦਾ ਬੰਦੇ ਨੂੰ ਵੀ ਮੈਂ ਨਵੇਂ ਸਾਲ 'ਚ ਕੋਈ ਚੇਂਜ ਲੈ ਕੇ ਆਉਣਾ ਜਾਂ ਕੋਈ ਆਦਤ ਛੱਡਣੀ ਆ ਜਾਂ ਕੋਈ ਨਵੀਂ ਆਦਤ ਸ਼ੁਰੂ ਕਰਨੀ ਆ, ਕੋਈ ਕੰਮ ਸ਼ੁਰੂ ਕਰਨਾ, ਕੋਈ ਐਦਾਂ ਦਾ ਹੈ ਟੀਚਾ ਤੁਹਾਡਾ?
ਹਾਂਜੀ, ਪੁਰਾਣੀ ਆਦਤ ਆਪਾਂ ਛੱਡਤੀ ਹੋਈ ਹੈ 2024 ਦੇ ਵਿੱਚ, ਉਹ ਆਪਣੀ ਹੈਗੀ ਡਰਿੰਕ ਦੀ।
ਅੱਛਾ।
ਉਹ ਆਪਾਂ ਪਿਛਲੇ ਮਹੀਨੇ ਛੱਡਤੀ ਹੋਈ ਆ, ਬਸ ਹੁਣ ਨਹੀਂ ਆਪਾਂ ਲੈ ਕੇ ਆਉਣੀ ਦੁਬਾਰਾ, ਦੁਬਾਰਾ ਨਹੀਂ ਲੈ ਕੇ ਆਉਣੀ।
ਠੀਕ ਹੈ।
ਹਾਂਜੀ।
ਤੇ ਇੱਕ ਜ਼ਰੂਰ ਸਵਾਲ, ਹਾਲਾਂਕਿ ਇਹ ਸਾਰੇ ਮੁੱਦੇ ਤੋਂ ਹਟ ਕੇ ਆ, ਅੱਜ ਚਰਚਾ ਚੱਲ ਰਹੀ ਆ ਕਿ ਜੋ ਡੱਲੇਵਾਲ ਸਾਹਿਬ ਵਰਤ ਆਪਣਾ ਵਾਪਸ ਲੈ ਰਹੇ ਨੇ, ਕਿਸਾਨ ਆਗੂ ਨੇ, ਹਨਾ। ਹਾਲਾਂਕਿ ਉਹ ਅਫਵਾਹ ਹੀ ਮੰਨ ਰਹੇ ਆ ਅਜੇ ਤੱਕ ਤਾਂ ਨਾ, ਕੋਈ ਇੱਦਾਂ ਦੀ ਗੱਲਬਾਤ ਨਹੀਂ, 35 ਦਿਨ ਹੋ ਗਏ। ਤੇ ਤੁਸੀਂ ਕਿਵੇਂ ਦੇਖਦੇ ਹੋ ਉਹਨੂੰ, ਮਤਲਬ ਇੱਕ ਆਜ਼ਾਦ ਸੋਚ ਦੇ ਤੌਰ ਤੇ ਵੀ ਜੋ ਮਰਨ ਵਰਤ ਹੈ ਉਹ ਸਹੀ ਹੈ ਜਾਂ ਗਲਤ ਹੈ, ਜਾਂ ਉਹ ਰੱਖਣਾ ਚਾਹੀਦਾ ਜਾਂ ਨਹੀਂ ਰੱਖਣਾ ਚਾਹੀਦਾ?
ਵਾਪਸ ਲੈ ਰਿਹਾ ਤਾਂ ਵਾਪਸ ਤਾਂ ਲੈਣਾ, ਜੇ ਲੈ ਰਿਹਾ ਤਾਂ ਵਧੀਆ ਗੱਲ ਆ, ਕੋਈ ਸੋਚ ਸਮਝ ਕੇ ਲੈ ਰਹੇ ਹੋਣੇ ਆ, ਕੋਈ ਐਡਾ ਮਾੜਾ ਤਾਂ ਡਿਸੀਜਨ ਲਿਆ ਨਹੀਂ।
ਦੇ ਨਾਤੇ ਪੁੱਛ ਰਿਹਾ। ਪੁਸ਼ਟੀ ਨਹੀਂ ਕਰਦੇ ਇਹਦੀ, ਵੈਸੇ ਖਬਰਾਂ ਕਈ ਲਾ ਰਹੇ ਨੇ, ਅਫਵਾਹਾਂ ਵੀ ਹੁੰਦੀਆਂ ਨੇ।
ਇਸ ਚੀਜ਼ ਤੋਂ ਆਪਾਂ ਹਟ ਕੇ ਗੱਲ ਕਰੀ ਜ਼ਿਆਦਾ ਬੈਟਰ।
ਹਾਂ ਸਹੀ ਗੱਲ। ਨਹੀਂ ਉਹ ਮੈਂ ਤਾਂ ਹੀ ਕਿ ਇੱਕ ਆਜ਼ਾਦ ਸੋਚ ਦੇ ਤੌਰ ਤੇ, ਇੱਕ ਨੌਜਵਾਨ ਦੇ ਤੌਰ ਤੇ
ਨਹੀਂ ਨਹੀਂ, ਆਪਾਂ ਇਸ ਗੱਲ ਤੇ ਗੱਲ ਨਾ ਹੀ ਕਰੀਏ ਜ਼ਿਆਦਾ ਵਧੀਆ, ਤੁਹਾਨੂੰ ਪਤਾ ਵਿਸ਼ਾ ਕੁਝ ਵੀ ਬਣ ਜਾਂਦਾ ਫਿਰ ਇਸ ਗੱਲ ਦਾ।
ਇਹ ਵੀ ਗੱਲ ਸਹੀ ਹੈ। ਚਲੋ ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ ਜੀ।
Thank you so much.
ਬਸ ਜੀ, ਖਾ ਪੀ ਕੇ।
ਆ ਵੀ ਗਏ। ਨਵੇਂ ਸਾਲ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ।
ਤੁਹਾਨੂੰ ਵੀ ਸਾਰਿਆਂ ਨੂੰ ਵੀਰ ਜੀ ਬਹੁਤ ਬਹੁਤ।
ਕਿਵੇਂ ਕਰ ਰਹੇ ਹੋ ਸ਼ੁਰੂਆਤ ਨਵੇਂ ਸਾਲ ਦੀ ਜੀ?
ਨਵੇਂ ਸਾਲ ਦੀ ਬਸ ਹੀ ਇੱਥੇ ਘੁੰਮ ਫਿਰ ਕੇ ਵੇਖਨੇ ਮਾਹੌਲ ਚਾਲ ਲੋਕਾਂ ਦਾ।
ਠੀਕ ਹੈ।
ਪਿੰਡ 'ਚ।
ਕੋਈ ਐਦਾਂ ਦਾ ਟੀਚਾ ਹੋਵੇ, ਕੋਈ ਨਵੀਂ ਆਦਤ ਸ਼ੁਰੂ ਕਰਨੀ ਹੋਵੇ, ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ, ਜਾਂ ਫਿਰ ਕੋਈ ਐਦਾਂ ਦੀ ਤੁਹਾਨੂੰ ਲੱਗੇ ਵੀ ਮੈਂ ਇਹ ਆਦਤ ਛੱਡ ਦੇਣੀ ਹੈ ਪੁਰਾਣੇ ਸਾਲ 'ਚ?
ਬਸ ਇਹ ਆ ਵੀ ਆ ਘਰਦਿਆਂ ਨੂੰ ਝੂਠ ਨਾ ਮਾਰੋਗੇ, ਆਦਾ ਜਾਓ ਆਓ, ਘਰਦਿਆਂ ਨੂੰ ਹਮੇਸ਼ਾ ਸੱਚ ਦੱਸੋ ਵੀ ਕਿੱਥੇ ਆ ਕਿੱਥੇ ਨਹੀਂ, ਕਿੰਦੇ ਨਾਲ ਆ, ਕਦੀ ਨਹੀਂ ਬੰਦਾ ਧੋਖਾ ਖਾਂਦਾ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ, ਬੈਸਟ ਆਫ ਲੱਕ ਜੀ। ਸਾਲ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ। ਕਿਵੇਂ ਕਰ ਰਹੇ ਹੋ ਨਵੇਂ ਸਾਲ ਦੀ ਸ਼ੁਰੂਆਤ ਜੀ?
ਬਸ ਸਰ, ਹੁਣ ਅਸੀਂ ਕੀ ਕਰਨੀ ਹੈ, ਬੱਚੇ ਘੁਮਾ ਰਹੇ ਬਸ।
ਕੀ ਨਾਮ ਹੈ ਬੇਟੀ ਦਾ?
ਇਹਨਾਂ ਸੀਰਤ।
ਠੀਕ ਹੈ, ਪੜ੍ਹਦੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਨਵੇਂ ਸਾਲ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ।
ਹਜੇ ਤਾਂ ਰਹਿੰਦਾ ਯਾਰ ਨਵੇਂ ਸਾਲ ਨੂੰ ਟਾਈਮ।
ਨਹੀਂ ਆਏ ਗਿਆ ਹੁਣ ਤਾਂ 2-3 ਘੰਟੇ 4 ਘੰਟੇ ਰਹਿ ਗਏ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਠੀਕ। ਕਿਵੇਂ ਸ਼ੁਰੂਆਤ ਕਰ ਰਹੇ ਹੋ ਨਵੇਂ ਸਾਲ ਦੀ ਜੀ?
ਵਧੀਆ ਯਾਰ ਵੀਰੇ।
ਪਰਿਵਾਰ ਦੇ ਨਾਲ।
ਹਾਂਜੀ ਹਾਂਜੀ।
ਠੀਕ ਹੈ। ਤੇ ਕੋਈ ਟੀਚਾ ਹੋਵੇ, ਨਵੀਂ ਕੁਝ ਸ਼ੁਰੂ ਕਰਨਾ ਹੋਵੇ, ਕੋਈ ਆਦਤ ਬਦਲਣੀ ਹੋਵੇ ਜਾਂ ਫਿਰ ਕੋਈ ਆਦਤ ਛੱਡਣੀ ਹੋਵੇ?
ਵੀਰੇ ਕਹੀ ਤਾਂ ਜਾਂਦੇ ਆ, ਆਦਤਾਂ ਤਾਂ ਬਹੁਤ ਛੱਡਣ ਨੂੰ।
ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਨਵੇਂ ਸਾਲ ਦੀ ਸ਼ੁਰੂਆਤ ਕਿਵੇਂ ਕਰਦੇ ਹੋ ਜੀ ਤੁਸੀਂ?
ਤੁਹਾਨੂੰ ਵੀ ਜੀ। ਨਵੇਂ ਸਾਲ ਦੀ ਸ਼ੁਰੂਆਤ ਹਲੇ ਦੇਖ ਰਹੇ ਹਾਂ, ਛੁੱਟੀ ਮਨਾ ਰਹੇ ਹਾਂ ਅੱਜ ਤਾਂ ਹਲੇ।
ਅੱਛਾ।
ਕੱਲ੍ਹ ਛੁੱਟੀ ਹੈ, ਹਲੇ ਇੰਜੋਏ ਕਰਦੇ ਹਾਂ, ਫੈਮਿਲੀ ਨਾਲ ਆਏ ਹਾਂ।
ਪਹਿਲਾਂ ਪਿਛਲੇ ਸਾਲ ਕਿਵੇਂ ਕੀਤਾ ਸੀ ਇੰਜੋਏ?
ਪਿਛਲੇ ਸਾਲ ਵਧੀਆ ਕੀਤੀ ਸੀ, ਇਕੱਲੇ ਸੀ, ਇਸ ਵਾਰ ਵਿਆਹ ਹੋ ਗਿਆ ਹੈ।
ਚਲੋ ਫੇਰ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਡਬਲ ਮੁਬਾਰਕਬਾਦ ਹੋ ਗਈ ਹੈ।
ਤਾਂ ਫੈਮਿਲੀ ਹੈ, ਫੈਮਿਲੀ ਰਿਸਪੌਂਸਿਬਿਲਟੀਜ਼ ਹੈ। ਹਾਂਜੀ ਹਾਂ, ਤਾਂ ਹੀ ਆਏ ਆ ਜੀ, ਮਿਠਾਈ ਮੁਠਾਈਆਂ ਲੈ ਜਾਈਏ, ਘਰ ਦੇ ਕਹਿੰਦੇ ਲੈ ਕੇ ਆਓ ਭਾਈ, ਨਵਾਂ ਸਾਲ ਹੈ।
ਜ਼ਰੂਰੀ ਹੈ ਜੀ, ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ ਹੈ।
ਹਾਂਜੀ ਹਾਂਜੀ, ਹੋਰ ਜੀ।
ਹੋਰ ਕੋਈ ਆਦਤ ਛੱਡਣੀ ਹੋਵੇ ਜਾਂ ਕੋਈ ਨਵੀਂ ਸ਼ੁਰੂ ਕਰਨੀ ਹੋਵੇ, ਕੋਈ ਇੱਦਾਂ ਦਾ ਟੀਚਾ ਹੈ?
ਹਾਲੇ ਤਾਂ ਨਵੇਂ ਨਵੇਂ ਫੈਮਿਲੀ ਵਿੱਚ ਪੈਰ ਰੱਖਿਆ, ਸਿੱਖ ਰਹੇ ਨਵੀਂ ਨਵੀਂ ਰਿਸਪੌਂਸਿਬਿਲਟੀਆਂ। ਇਹ ਹੈ ਕਿ ਟਾਈਮ ਸਿਰ ਬੰਦਾ ਵਿਆਹ ਕਰਾ ਲਵੇ, ਰਿਸਪੌਂਸਿਬਿਲਟੀ ਨਿਭਾਵੇ, ਚੰਗਾ ਰਹਿੰਦਾ ਹੈ, ਹੈ ਨਾ।
ਜਿਹੜੇ ਮਤਲਬ ਅਨਮੈਰਿਡ ਨੇ ਉਹਨਾਂ ਨੂੰ ਕੋਈ ਸਲਾਹ ਦੇਣੀ ਹੋਵੇ?
ਅਨਮੈਰਿਡ ਨੂੰ ਠੀਕ ਹੈ, ਲਾਈਫ ਦਾ ਹਰ ਇੱਕ ਸਟੇਜ ਹੁੰਦਾ ਹੈ, ਆਪਣੇ ਆਪਣਾ ਸਟੇਜ, ਉਸ ਹਿਸਾਬ ਨਾਲ ਬੰਦੇ ਨੂੰ ਕੰਮ ਕਰਨਾ ਚਾਹੀਦਾ ਹੈ ਨਾ।
ਹਾਂ।
ਜਿੰਨੀ ਏਜ ਹੈ, ਏਜ ਦੇ ਅਕੋਰਡਿੰਗ ਬੰਦੇ ਨੂੰ ਸਿੱਖਣਾ ਚਾਹੀਦਾ ਕੁਛ ਹੈ, ਕੁਛ ਨਾ ਕੁਛ, ਹਰ ਰੋਜ਼ ਕੁਛ ਨਾ ਕੁਛ ਸਿੱਖਣ ਦੀ ਟਰਾਈ ਕਰੋ, ਅੱਛਾ ਰਹਿੰਦਾ ਹੈ, ਕੁਛ ਐਕਸਪੀਰੀਅੰਸ ਮਿਲਦਾ ਹੀ ਹੈ।
ਇੱਕ ਕਹਾਵਤ ਹੈ ਕਿ ਵਿਆਹ ਦਾ ਲੱਡੂ ਹੈ ਨਾ, ਜਿਹੜਾ ਖਾਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ। ਤੁਹਾਨੂੰ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵੀ ਖਾ ਲੈਣਾ ਚਾਹੀਦਾ ਨਹੀਂ?
ਇਹ ਤਾਂ ਜੀ ਦੇਖੋ ਆਪਣਾ ਆਪਣੇ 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 ਡਿਪੈਂਡ ਕਰਦਾ ਨਾ, ਤੁਸੀਂ ਉਹਦੇ ਨਾਲ ਤੁਸੀਂ ਕਿਵੇਂ ਰਹਿ ਰਹੇ ਹੋ, ਹੈ ਨਾ।
ਹਾਂ।
ਅਗਲੀ ਤੁਹਾਡਾ ਘਰ ਘੁਰ ਛੱਡ ਕੇ ਥੋੜ੍ਹੀ ਰਿਸਪੌਂਸਿਬਿਲਿਟੀ ਹੈ, ਤੁਸੀਂ ਉਹਨੂੰ ਸੈੱਟ ਕਰਨਾ ਆਪਣੀ ਫੈਮਿਲੀ ਵਿੱਚ, ਹੈ ਨਾ। ਤੁਹਾਡੀ ਫੈਮਿਲੀ ਤੁਹਾਨੂੰ ਜ਼ਿਆਦਾ ਪਤਾ, ਉਹਨੂੰ ਨਹੀਂ ਪਤਾ। ਅਗਰ ਤੁਸੀਂ ਵਿਆਹ ਕੇ ਲਿਆ ਰਹੇ ਹੋ, ਤੁਹਾਡੀ ਕਾਲ ਹੈ ਕਿ ਤੁਸੀਂ ਉਹਨੂੰ ਐਕਸੈਪਟ ਕਰ ਪਾਓਗੇ ਕਿ ਨਹੀਂ ਕਰ ਪਾਓਗੇ, ਆਪਣੀ ਫੈਮਿਲੀ 'ਚ ਐਡਜਸਟ ਕਰ ਪਾਓਗੇ ਕਿ ਨਹੀਂ ਕਰ ਪਾਓਗੇ, ਹੈ ਨਾ। ਬਾਕੀ ਤੁਹਾਡੀ ਰਿਸਪੌਂਸਿਬਿਲਿਟੀ ਉਹਨੂੰ ਸੰਭਾਲਣਾ ਵਾਈਫ ਨੂੰ, ਬਾਕੀ ਇਕੁਅਲੀ ਹੈ, ਡਿਪੈਂਡ ਕਰਦਾ, ਕੁਛ ਕੁੜੀਆਂ ਠੀਕ ਵੀ ਹੁੰਦੀਆਂ, ਕੁਛ ਮਾੜੀ ਵੀ ਹੁੰਦੀਆਂ, ਕੁਛ ਘਰ ਵਾਲੇ।
ਮੈਂ ਜਾਣੀ ਕਿ ਮੁੱਕ ਦੀ ਗੱਲ ਇਹ ਵੀ ਕਹਿ ਸਕਦੇ ਆ ਵੀ ਨਾ ਖਾ ਕੇ ਪਛਤਾਉਣ ਨਾਲੋਂ ਖਾ ਕੇ ਹੀ ਪਛਤਾ ਲਓ ਫਿਰ, ਜੇ ਪਛਤਾਉਣਾ ਹੀ।
ਹਾਂ, ਆ ਵੀ ਠੀਕ ਹੈ। ਹਾਂ ਨਾ, ਟਾਈਮ ਸਿਰ ਵਿਆਹ ਹੋ ਜਾਵੇ ਤਾਂ ਵਧੀਆ ਹੀ ਹੁੰਦਾ ਹੈ ਨਾ।
ਠੀਕ।
ਜਵਾਕ ਹੋ ਜਾਂਦੇ, ਫਿਰ ਜਵਾਕ ਸੰਭਾਲ ਲੈਂਦੇ, ਜਵਾਕ ਆਪਣੀ ਹੈਲਪ ਕਰਨ ਨੂੰ ਹੋ ਜਾਂਦੇ ਨਾ ਅੱਗੇ ਅੱਗੇ ਜਾ ਕੇ, ਆਹ ਚੀਜ਼ ਹੈ।
ਹਾਂ, ਇਹ ਤਾਂ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਹੈ। ਹੋਰ ਕੋਈ ਪਲਾਨ ਨਵੇਂ ਸਾਲ ਦੇ ਇਹੀ ਨੇ ਫੈਮਿਲੀ ਨਾਲ ਹੀ ਬਸ?
ਹਾਂ, ਫੈਮਿਲੀ ਨਾਲ ਹੈ, ਥੋੜ੍ਹੀ ਪਲੈਨਿੰਗ ਹੈ, ਥੋੜ੍ਹੀ ਆਊਟਡੋਰ ਹੈ, ਥੋੜ੍ਹਾ ਵੇਟ ਕਰਦੇ ਹੈ।
ਪਹਿਲਾਂ ਨਾਲੋਂ ਮਤਲਬ 2023 ਨਾਲੋਂ 2024 ਚੰਗਾ ਰਿਹਾ ਮੈਰਿਜ ਕਰਾ ਕੇ, ਕਿ ਪਹਿਲਾਂ ਜੋ ਮਤਲਬ ਯਾਰਾਂ ਦੋਸਤਾਂ ਨਾਲ ਖੁੱਲ੍ਹਾ ਟਾਈਮ ਹੁੰਦਾ ਸੀ, ਘੁੰਮਦੇ ਫਿਰਦੇ ਸੀ, ਉਹ ਸਮਾਂ ਚੰਗਾ ਸੀ ਕਿ 2024 ਚੰਗਾ ਰਿਹਾ ਜ਼ਿਆਦਾ?
ਦੇਖੋ ਦੋਸਤਾਂ ਨਾਲ ਵੀ
ਵੈਸੇ ਹੈਗਾ ਬਹੁਤ ਵਿਵਾਦਾਂ ਭਰਿਆ ਇਹ, ਮਤਲਬ ਤੁਹਾਡੇ 'ਤੇ ਬਹੁਤ ਵੱਡਾ ਵਿਵਾਦ ਵੀ ਘਰੋਂ ਖੜਾ ਹੋ ਸਕਦਾ, ਵੀ ਸੋਚ ਸਮਝ ਕੇ ਜਵਾਬ ਦਿਓ।
ਨਹੀਂ, ਦੋਸਤਾਂ ਵੀ ਜ਼ਰੂਰੀ ਹੈ। ਦੇਖੋ ਲਾਈਫ 'ਚ ਹਰ ਚੀਜ਼ ਦਾ ਬੰਦੇ ਨੂੰ ਆਪਣਾ ਪਰਸਨਲ ਲਾਈਫ ਜ਼ਰੂਰੀ ਹੈ, ਹੈ ਨਾ। ਦੋਸਤ ਵੀ ਜ਼ਰੂਰੀ ਹੈ, ਵਾਈਫ ਵੀ ਜ਼ਰੂਰੀ ਹੈ, ਦੋਨਾਂ ਨੂੰ ਟਾਈਮ ਦੇ ਕੇ ਰੱਖੋ, ਇਹੀ ਚੀਜ਼ ਹੈ, ਹੈ ਨਾ।
ਹਾਂ, ਆਪਣੀ ਆਪਣੀ ਇੰਪੋਰਟੈਂਟ।
ਬਟ ਇਹ ਹੈ ਕਿ ਕਿਸੇ ਨੂੰ ਐਕਸੈਸ ਹਰ ਚੀਜ਼ ਦੀ ਅਤੀ ਮਾੜੀ ਹੁੰਦੀ ਹੈ, ਹੈ ਨਾ।
ਹਾਂ, ਨਹੀਂ ਇਹ ਬਹੁਤ ਵਧੀਆ ਜਵਾਬ ਦਿੱਤਾ ਤੁਸੀਂ।
ਕੋਈ ਚੀਜ਼ ਦੋਸਤ ਵੀ ਹਰ ਵਕਤ ਹੈਲਪ ਨਹੀਂ ਕਰ ਪਾਊਗਾ, ਜਿੱਥੇ ਘਰ ਨਹੀਂ ਖੜਨਾ, ਘਰ ਨਹੀਂ ਖੜਨਾ ਹੈ, ਹੈ ਨਾ।
ਠੀਕ।
ਜਿੱਥੇ ਦੋਸਤ ਨੇ ਖੜਨਾ, ਦੋਸਤ ਨਹੀਂ ਖੜਨਾ, ਉੱਥੇ ਘਰ ਨਹੀਂ ਖੜ ਸਕਦੀ ਹੈ। ਤਾਂ ਹਰ ਚੀਜ਼ ਨੂੰ ਬੈਲੈਂਸ ਰੱਖੇ ਤਾਂ ਬੰਦਾ ਉਹੀ ਚੀਜ਼ ਅੱਛੀ ਚੀਜ਼ ਰਹਿੰਦੀ ਸਭ ਦੇ ਵਾਸਤੇ।
ਹਾਂ, ਨਹੀਂ ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ।
ਗੱਲ ਜੀ
ਆਇਆ ਆ ਬੰਦਾ ਜੀ।
ਕਿਵੇਂ ਚੱਲ ਰਹੀ ਨਵੇਂ ਸਾਲ ਦਾ ਫਿਰ?
ਕੀ ਹੋ ਗਿਆ? ਮੈਂ ਨਹੀਂ ਬਈ, ਇੱਧਰ ਹੀ ਕਰ ਲਾ।
ਕਿਵੇਂ ਚੱਲ ਰਿਹਾ ਨਵੇਂ ਸਾਲ ਦਾ ਪ੍ਰੋਗਰਾਮ?
ਨਵੇਂ ਸਾਲ ਦਾ ਬਈ ਵਧੀਆ ਚੱਲ ਰਿਹਾ ਗਾ।
ਕਿਵੇਂ ਕਰਦੇ ਹੋ ਸ਼ੁਰੂਆਤ ਨਵੇਂ ਸਾਲ ਦੀ? ਯਾਰ ਦੋਸਤ ਤਾਂ ਵੈਸੇ ਇਕੱਠੇ ਹੋਏ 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 ਆ।
ਬਸ ਬਈ ਇੱਥੇ ਆਏ ਹੋਏ ਆਂਗੇ, ਇੱਕ ਯਾਰਾਂ ਬੈਲੀਆਂ ਨਾਲ ਘੁੰਮ ਰਹੇ ਆਂਗੇ।
ਕਿੱਥੋਂ ਆਏ ਹੋ?
ਬਈ ਅਸੀਂ ਸੰਗਰੂਰ ਤੋਂ।
ਅੱਛਾ, ਸਪੈਸ਼ਲੀ ਨਵੇਂ ਸਾਲ ਵਾਸਤੇ ਕਿ ਵੈਸੇ ਕੋਈ ਪ੍ਰੋਗਰਾਮ?
ਹਾਂ ਬਈ, ਸਪੈਸ਼ਲੀ ਨਵੇਂ ਸਾਲ ਵਾਸਤੇ ਆਏ ਆਂਗੇ।
ਅੱਛਾ ਜੀ, ਕਿੰਨੇ ਜਣੇ ਹੋ?
ਅਸੀਂ ਹੈਗੇ ਆ, ਦੇਖ ਲਓ ਬਈ ਕਿੰਨੇ, 7 ਜਾਣੇ ਆਂਗੇ।
ਚਲੋ ਵਧੀਆ, ਨਜ਼ਰ ਨਾ ਲੱਗੇ, ਵਧੀਆ ਤੁਹਾਡੀ ਯਾਰੀ ਬੱਲੀ ਹੈ।
ਹਾਂ
ਕਿੰਨੇ ਸਾਲ ਦੀ ਯਾਰੀ ਹੈ ਜੀ?
ਯਾਰੀ ਬਈ ਪਹਿਲੀਆਂ ਤੋਂ ਹੀ ਨੇਗੇ ਸਾਰੇ।
ਅੱਛਾ, ਸ਼ੁਰੂ ਤੋਂ ਹੀ ਨੇ ਹੈਂ।
ਹਾਂ, ਸ਼ੁਰੂ ਤੋਂ ਹੀ ਨੇਗੇ, ਨਾਲ ਹੀ ਰਹਿਣੇ ਆਂਗੇ ਬਸ, ਬਾਹਰ ਕਿਸੇ ਨੇ ਜਾਣਾ ਨਹੀਂ ਹੈਗਾ, ਇੱਥੇ ਹੀ ਬਸ ਨਜ਼ਾਰੇ ਲੈਣੇ ਆ।
ਠੀਕ ਹੈ, ਨਾਲ ਹੀ ਰਹਿਣਾ ਹੈ। ਆ ਇਹ ਵੀ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਜਿਹੜੇ ਨੌਜਵਾਨ ਜਾ ਰਹੇ ਨੇ ਬਾਹਰ ਉਹਨਾਂ ਨੂੰ ਕੋਈ ਕਹਿਣਾ ਚਾਹੋਗੇ?
ਹਾਂ, ਨੌਜਵਾਨ ਬਈ ਹੁਣ ਆਪਾਂ ਤਾਂ ਕਿਹਨੂੰ ਕੀ ਕਹਿਣਾ।
ਨਹੀਂ, ਚਲੋ ਆਪਾਂ ਸਲਾਹ ਦੇ ਸਕਦੇ ਹਾਂ, ਰੁਕਣਾ ਤਾਂ ਕਿਸੇ ਨੇ, ਉਹਦਾ ਘਰੇ ਦੇ ਕਹੇ ਤੇ ਨਹੀਂ ਰੁਕਦੇ, ਘਰਦਿਆਂ ਦੇ।
ਹਾਂ ਬਈ, ਹੁਣ ਜਿਹਨੇ ਜਾਣਾ ਯਾਰ ਉਹਦਾ ਹੁਣ ਮਨ ਤੇ ਹੁੰਦਾ ਅਗਲੇ ਦੇ ਯਾਰ।
ਹਾਂ, ਨਹੀਂ ਫੇਰ ਵੀ ਤੁਹਾਡੇ ਵੱਲੋਂ ਜਿਵੇਂ ਤੁਸੀਂ ਬਹੁਤ ਵਧੀਆ ਗੱਲ ਕਹੀ ਆ ਵੀ ਆਪਾਂ ਬਾਹਰ ਜਾਣਾ ਨਹੀਂ, ਉਰੀ ਰਹਿਣਾ ਗਾ, ਬਹੁਤ ਵਧੀਆ ਗੱਲ ਹੈ ਇਹ। ਹਾਲਾਂਕਿ ਤੁਸੀਂ ਹਲਕੇ 'ਚ ਕਹੀ ਆ ਪਰ ਬਹੁਤ ਵੱਡੀ ਗੱਲ ਕਹੀ।
ਹਾਂ ਹਾਂ ਬਈ, ਹੁਣ ਆਪਣਾ ਸਾਰਾ ਪਰਿਵਾਰ ਬਈ ਬਾਹਰ ਹੈਗਾ। ਹੁਣ ਇੱਥੇ ਮੇਰੇ ਮੰਮੀ ਡੈਡੀ ਨੇ, ਚਾਚਾ ਚਾਚੀ, ਭਾਈ ਭੈਣ ਸਾਰੇ ਬਾਹਰ ਨੇਗੇ। ਹੁਣ ਇੱਥੇ ਵੀ ਕੋਈ ਚਾਹੀਦਾ ਗਾ। ਨਾ ਨਾ, ਇੱਥੇ ਵੀ ਕੋਈ ਚਾਹੀਦਾ।
ਇੱਥੇ ਕੌਣ ਸਾਂਭੂਗਾ?
ਹਾਂ, ਹੋਰ ਬਈ।
ਇਹ ਵੀ ਵਧੀਆ ਗੱਲ ਆ। ਤੇ ਕੋਈ ਨਵੀਂ ਆਦਤ ਸ਼ੁਰੂ ਕਰਨੀ ਹੋਵੇ ਜਾਂ ਕੋਈ ਪੁਰਾਣੀ ਮਤਲਬ ਛੱਡਣੀ ਹੋਵੇ, ਕੋਈ ਐਦਾਂ ਦਾ ਹੈ?
ਆਦਤ ਤਾਂ ਬਈ ਕੋਈ ਨਹੀਂ ਹੈਗੀ ਯਾਰ ਇਹੀ ਜੀ।
ਵੀ ਐਦਾਂ ਦੀ ਮਾੜੀ ਆਦਤ ਹੈ?
ਮਾੜੀ ਆਦਤ ਕੋਈ ਹੈਗੀ ਨਹੀਂ।
ਹੱਸ ਰਹੇ ਨੇ ਤੁਹਾਡੇ ਨਾਲ।
ਮਾੜੀ
ਭੇਤੀ ਨੇ ਨਾ, ਭੇਤੀ ਨੇ ਤਾਂ ਹੱਸ ਰਹੇ ਨੇ।
ਮਤਲਬ ਗਲਤ ਬਿਆਨ ਦੇ ਹੋ ਗਿਆ ਤਾਂ ਤਾਂ ਨਹੀਂ ਹੱਸ ਰਹੇ ਕਿਤੇ?
ਨਾ ਨਾ ਬਈ, ਸਾਰੇ
ਜਾਂ ਫਿਰ ਇੱਕ ਆਦਤ ਨਹੀਂ ਹੈਗੀ ਤਾਂ ਹੱਸ ਪਏ ਹੋ।
ਇੱਕ ਆਦਤ ਤਾਂ ਹੁਣ ਆਦਤਾਂ ਤਾਂ ਬਹੁਤ ਨੇਗੀਆਂ ਬਈ, ਹੁਣ ਕਿਹੜੀ ਕਿਹੜੀ ਦੱਸੀਏ।
ਹੋਰ ਹੈ ਆਦਤਾਂ ਬਹੁਤ ਨੇ, ਕਿਹੜੀ ਕਿਹੜੀ ਛੱਡੂਗਾ।
ਨਹੀਂ, ਚੰਗੀਆਂ ਕਿ ਮਾੜੀਆਂ?
ਚੰਗੀਆਂ ਵੀ ਨੇ, ਮਾੜੀਆਂ ਵੀ ਨੇ ਬਾਈ।
ਚਲੋ ਤੁਹਾਡੇ ਤੋਂ ਪੁੱਛਦੇ ਆ, ਤੁਹਾਡੇ ਯਾਰ ਦੋਸਤ ਨੇ ਨਾ ਉਹ, ਤੁਸੀਂ ਉਹਨਾਂ 'ਚ ਕੋਈ ਇੱਕ ਚੀਜ਼ ਬਦਲਣੀ ਹੋਵੇ ਜਾਂ ਫਿਰ ਕਿਹੜੀ ਚੀਜ਼ ਤੁਹਾਨੂੰ ਉਹਨਾਂ 'ਚ ਜ਼ਿਆਦਾ ਚੰਗੀ ਲੱਗਦੀ ਹੈ ਜਿਹੜੀ?
ਅੱਛਾ, ਚੰਗੀ ਸਾਰਾ ਕੁਝ ਹੀ ਚੰਗਾ ਬਾਈ, ਨਾਲ ਨੂਲ ਖੜਦਾ ਰਹਿੰਦਾ। ਹਾਂ
ਠੀਕ ਹੈ, ਕੋਈ ਬਦਲਣੀ ਹੋਵੇ, ਬਦਲਣੀ ਤਾਂ ਨਹੀਂ ਕੋਈ?
ਨਾ ਨਾ, ਬਦਲਣੀ ਤਾਂ ਕਾਹਨੂੰ, ਚੰਗੀਆਂ ਹੀ ਨੇ ਸਾਰੀਆਂ, ਚੱਕਰ ਹੀ ਨਹੀਂ ਕੋਈ।
ਠੀਕ ਠੀਕ, ਚਲੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਹਾਡੀ ਯਾਰੀ ਇਦਾਂ ਹੀ ਬਣੀ ਰਹੇ, ਇਦਾਂ ਹੀ ਖੜੇ ਰਹੋ। ਕੀ ਨਾਮ ਹੈ ਤੁਹਾਡਾ?
ਆ ਜਾਓ ਹੁਣ।
ਆ ਜਾਓ ਆ ਜਾਓ।
ਨਾਲ ਤਾਂ ਖੜ ਜਾਓ, ਨਾਲ ਤਾਂ ਖੜ ਜਾਓ।
ਉਹ ਤਾਂ ਦਿਲ ਹੁਣ ਯਾਰ ਤੁਹਾਡਾ ਹਾਕਾ ਮਾਰਦਾ ਨਾਲ
ਆ ਜਾਓ ਭਰਾਵੋ, ਨਾਲ ਤਾਂ ਖੜ ਜਾਓ।
ਔਖੇ ਟਾਈਮ 'ਚ ਯਾਰ ਹੀ ਕੰਮ ਆਉਂਦੇ ਨੇ
ਹਾਂ, ਯਾਰ ਹੀ ਕੰਮ ਆਉਂਦੇ ਨੇ। ਆ ਜਾਓ ਤੁਸੀਂ ਭਰਾਵੋ। ਚੱਲ ਤੁਸੀਂ ਖੜ ਜਾਓ।
ਕੀ ਨਾਮ ਹੈ ਜੀ? ਉਹ ਜੱਕ ਗਿਆ ਬੰਦਾ।
ਸਾਡਾ ਇਹ ਜਸਕਰਨ ਸਿੰਘ ਜੀ।
ਮੇਰਾ ਜਸਕੀਰਤ ਹੈ ਜੀ।
ਤੁਹਾਡਾ ਜੀ?
ਤਰਨ ਢਿੱਲੋਂ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਇੱਥੇ ਲਾਗੇ ਲੋਕਲ ਹੀ ਹਾਂ ਜੀ, ਲਾਗ ਪਿੰਡ ਹੈ। ਹਾਂਜੀ ਹਾਂ।
ਠੀਕ ਹੈ, ਤੇ ਨਵੇਂ ਸਾਲ ਕਿਵੇਂ ਸ਼ੁਰੂ ਕਰਦੇ ਹੋ ਫਿਰ, ਸ਼ੁਰੂਆਤ ਕਰਦੇ ਹੋ?
ਨਵਾਂ ਸਾਲ ਜੀ 3 ਵੀ 2 ਆ ਕੇ ਬਾਅਦ ਦੇਖ ਕੇ ਆਲੇ ਦੁਆਲੇ।
ਆਲਾ ਦਾਲਾ ਕੀ ਦੇਖਦੇ ਹੋ?
ਬਸ ਮਤਲਬ ਲੋਕ ਤੁਰੇ ਫਿਰਦੇ ਆ, ਮਾਹੌਲ ਵਧੀਆ ਹੈ ਲੱਗਦਾ ਹੈ। ਹਾਂਜੀ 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 ਹਾਂਜੀ।
ਮੈਂ ਤਾਂ ਬੋਰਡ ਬੂੜੇ ਦੇਖਣ ਆਉਂਦੇ।
ਨਹੀਂ, ਬੋਰਡ ਬੋਰਡ ਨਹੀਂ ਦੇਖਣਾ ਹੁੰਦੇ, ਲੋਕ ਤੁਰੇ ਫਿਰਦੇ, ਗੱਡੀਆਂ ਗੁੱਡੀਆਂ ਲੋਕਾਂ ਨੇ ਜਾਨੀਆਂ ਕਿਹੜੀ ਦੇਖ ਲੈਂਦੇ, ਹੋਰ ਤਾਂ ਕੁਛ ਨਹੀਂ।
ਠੀਕ ਹੈ, ਰੱਬ ਦੇ ਜੀ ਦੇਖਦੇ ਹੋ?
ਰੱਬ ਦੇ ਜੀ ਦੇਖਦੇ ਆ, ਦੇਖੋ ਜਾਂਦੇ ਰੱਬ ਦੇ ਜੀ ਸਟੋਰੀਆਂ ਪਾਉਂਦੇ, ਵਾਹ ਕੋ ਦੇਖਦੇ ਆ।
ਤੇ ਕੋਈ ਆਦਤ ਛੱਡਣੀ ਹੋਵੇ?
ਆਦਤ ਤਾਂ ਛੱਡਣੀ ਹੁਣ ਨਵਾਂ ਸਾਲ ਹੋ ਗਿਆ ਜੀ, ਆਦਤ ਤਾਂ ਹੁਣ ਅੱਗੇ ਛੱਡਣੀ ਹੈ। ਆਦਤਾਂ ਸਾਡੀਆਂ ਸਹੀ ਹੈ, ਆਦਤ ਅਸੀਂ ਬੁਰੀਆਂ ਰੱਖਦੇ ਨਹੀਂ। ਸ਼ਾਮੀ ਫਨ ਕਰਦੇ ਆ, ਦਿਨੇ ਘਰੇ ਬਸ ਕੰਮ ਕਰ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਤੇ ਮਤਲਬ ਤੁਹਾਡੇ ਯਾਰ ਦੋਸਤ ਨੇ ਦੋ ਜਣੇ, ਚਲੋ ਤਿੰਨੇ, ਉਹ ਭਾਜੀ
ਉਹ ਜਾ ਕੇ ਭੱਜ ਗਿਆ।
ਤੇ ਇਹਨਾਂ 'ਚ ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਆ?
ਇਹ ਬਸ ਸ਼ਾਮੀ ਫੋਨ ਕਰਦੇ ਵੀ ਚਲੋ ਚੱਲੀਏ ਮੋਹਾਲੀ।
ਵੀ ਚਲੋ ਚੱਲੀਏ ਮੋਹਾਲੀ।
ਤੁਹਾਨੂੰ ਇਹਨਾਂ ਦੀ ਕਿਹੜੀ ਗੱਲ ਜ਼ਿਆਦਾ ਵਧੀਆ ਲੱਗਦੀ?
ਬਸ ਇਹਦੇ ਨਾਲ ਹੀ ਹੁੰਦੇ ਜੀ ਅਸੀਂ 24 ਘੰਟੇ।
ਇਹ ਗੱਲ ਵਧੀਆ ਲੱਗਦੀ?
ਹਾਂਜੀ ਹਾਂ।
ਕੋਈ ਇਹੋ ਜਿਹੀ ਗੱਲ ਜਿਹੜੀ ਬਦਲਣੀ ਚਾਹੁੰਦੇ ਹੋ ਇਹਦੇ 'ਚ?
ਨਹੀਂ।
ਵੀ ਲੇਟ ਆਉਂਦਾ ਹੋਵੇ, ਘੱਟ ਚੱਕਦਾ ਹੋਵੇ?
ਨਾ, ਨਾ। ਨਹੀਂ ਨਹੀਂ ਜੀ, ਟਾਈਮ ਪਰ ਆਉਂਦਾ ਜੀ।
ਫੋਨ ਕਰਕੇ ਬਹੁਤ ਦੁਖੀ ਕਰਦਾ, ਫੋਨ ਘੱਟ ਕਰੇ ਜੀ, ਬਹੁਤ ਜ਼ਿਆਦਾ ਦੁਖੀ ਕਰਦਾ।
ਫੋਨ ਘੱਟ ਕਰੇ।
ਹਾਂਜੀ, ਫੋਨ ਘੱਟ ਕਰੇ।
ਅਕਸਰ ਇਹਨੂੰ ਮੈਂ ਹੀ ਕਹਿੰਦਾ ਨਾ ਵੀ ਚਲੋ ਚੱਲੀਏ ਮੇਰੇ ਨਾਲ, ਆ ਜਾਓ। ਹਾਂਜੀ ਹਾਂ, ਸ਼ਾਮੀ ਫਰੈਂਡ ਨਾਲ ਹੁਣ ਚਾਰ।
ਸਾਡਾ ਜਿਹੜਾ ਦੂਆ ਫਰੈਂਡ ਉਹ ਥੋੜੇ ਜਿਹੇ ਘਰ ਦੇ ਰੋਕਦੇ ਹੈ, ਉਹ ਉਹਦੇ ਕਰਕੇ ਸਾਨੂੰ ਘਰਾਂ ਪਹਿਲਾਂ ਜਾਣਾ ਪੈਂਦਾ, ਜਿਹੜਾ ਸਾਡਾ ਦੂਆ ਫਰੈਂਡ ਹੈ
ਉਹਨੂੰ ਘਰ ਤੋਂ ਰੋਕਦੇ ਆ, ਉਹ ਵੀਡੀਓ ਕਰਕੇ ਕਹਿੰਦਾ ਵੀ ਵਾਇਰਲ ਨਾ ਹੋ ਜੇ, ਮੇਰੇ ਘਰੇ ਪਤਾ ਲੱਗ ਜਾਊਗਾ। ਉਹਨੂੰ ਰੋਕਦੇ ਜ਼ਿਆਦੇ ਆ, ਉਹ ਬਹਾਨਾ ਲਾ ਕੇ ਆਉਂਦਾ ਬਸ।
ਮੇਨ ਕਾਰਨ ਇਹੀ ਆ।
ਉਹ ਬਹਾਨਾ ਲਾ ਕੇ ਆਉਂਦਾ ਵੀ ਹਾਂ ਇੱਕ ਵਾਰੀ ਆ ਜਾਈਏ, ਮੁੜ ਕੇ ਭਾਵੇਂ 10 ਵੱਜ ਜਾਣ।
ਸਿੰਗਰ ਕਿਹੜਾ ਵਧੀਆ ਲੱਗਦਾ?
ਸਿੰਗਰ ਤਾਂ ਹੁਣ ਬੱਬੂ ਮਾਨ ਹੈ ਜੀ, ਬਾਕੀ ਇਹਨੂੰ ਪੁੱਛ ਲਓ।
ਤੁਹਾਨੂੰ ਕਿਹੜਾ ਗਾਣਾ ਜ਼ਿਆਦਾ ਵਧੀਆ ਜਿਹੜਾ ਚੱਲਦਾ ਤੁਹਾਡੀ?
ਸਾਨੂੰ ਤਾਂ ਜੀ ਕੋਈ ਨਹੀਂ ਵਧੀਆ ਲੱਗਦਾ, ਇਹਨੂੰ ਬੱਬੂ ਮਾਨ ਵਧੀਆ ਲੱਗਦਾ।
ਗੱਡੀ 'ਚ ਕਿਹੜਾ ਗੀਤ ਚੱਲਦਾ ਤੁਹਾਡੀ 'ਚ?
ਇਹਨੂੰ ਮੈਂ ਪਤਾ। ਬਸ ਚੱਲਦਾ ਜੀ ਸਾਰਾ ਹੀ ਚੱਲਦਾ।
ਸਾਰੇ ਚੱਲੀ ਜਾਂਦੇ,
ਨਵਾਂ ਨਵਾਂ ਗਾਣਾ ਚੱਲ ਰਿਹਾ ਤਾਂ।
ਕਿਹੜਾ?
ਜਿਹੜਾ ਹਾਂ ਨਵਾਂ ਨਹੀਂ ਆਇਆ ਨਾ ਦੂਜਾ, ਯੈਸ ਨੋ, ਹਾਂ ਯੈਸ ਨੋ ਗਾਣਾ ਚੱਲ ਰਿਹਾ ਤਾਂ।
ਯੈਸ ਨੋ ਜੀ।
ਦੋ ਕੁ ਬੋਲ ਸੁਣਾ ਵੀ ਦੋ।
ਉਹ ਯੈਸ ਨੋ ਦਾ ਬੋਲ ਨਹੀਂ ਯਾਦ ਹੈ ਹੁਣ।
ਕਿਸੇ ਦੇ ਵੀ ਸੁਣਾ ਦਿਓ, ਬੱਬੂ ਮਾਨ ਦੇ ਸੁਣਾ ਦਿਓ।
ਬੋਲ ਤਾਂ ਜੀ ਹੁਣ ਇਸ ਟਾਈਮ
ਹੋਰ ਕੋਈ ਅੱਜ ਅੱਜ ਨਵਾਂ ਸਾਲ ਬਣਦਾ ਅੱਜ ਦਾ।
ਨਵਾਂ ਸਾਲ ਦਾ ਜਿਹੜਾ ਜਿਹੜਾ ਗੁਲਾਬ ਸਿੱਧੂ ਗਾਣਾ ਉਹਦੇ ਹੈ ਨਹੀਂ ਜੀ ਮਤਲਬ ਬੋਲ ਹੈਗੇ ਵਿੱਚ ਮਤਲਬ ਨਵੇਂ ਯਾਰ ਜੁੜੇ, ਮਤਲਬ ਐਦਾਂ ਹੈ ਨਹੀਂ ਕੁਛ, ਉਹ ਹੁਣ ਯਾਦ ਨਹੀਂ ਆ ਰਿਹਾ, ਯਾਦ ਨਹੀਂ ਆ ਰਿਹਾ,
ਵੀ ਇੰਨਾ ਘੈਂਟ ਆ ਤੁਹਾਡੇ ਦਾ।
ਹੈ ਨਹੀਂ ਅੱਜ,
ਯਾਦ ਨਹੀਂ ਆ ਰਿਹਾ, ਯਾਦ ਨਹੀਂ ਆ ਰਿਹਾ।
ਠੀਕ ਹੈ, ਚਲੋ ਅਗਲੀ ਵਾਰ ਸਹੀ।
ਹਾਂਜੀ ਹਾਂਜੀ। ਆ ਪੁਲਿਸ ਕੰਮ ਖਰਾਬ ਕਰ ਦਿੰਦੀ, ਜੇ ਪੁਲਿਸ ਨਾ ਹੋਵੇ ਅਸੀਂ ਤਾਂ ਧੂੜ ਪੱਟਦੀ ਹੋ ਰਿਹਾ।
ਆਹੋ ਇਹ ਵੀ ਸੁਣਿਆ ਕਹਿੰਦੇ ਵੀ 12 ਵਜੇ ਕਰ ਦੇਣਾ।
ਪਰ ਪਰ ਜਿਹੜੇ ਜ਼ਿਆਦਾ ਹੁੱਲੜਬਾਜ਼ੀ ਕਰਦੇ ਉਹਨਾਂ ਵਾਸਤੇ ਠੀਕ ਹੈ, ਅਸੀਂ ਤਾਂ ਚਲੋ ਨਾਰਮਲ ਘੁੰਮਣਾ ਫਿਰਨਾ ਹੁੰਦਾ, ਹੋਰ ਤਾਂ ਕਿਆ ਕਰਨਾ, ਖਾਣਾ ਪੀਣਾ ਬਸ। ਹਾਂਜੀ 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 ਹਾਂਜੀ।
ਸਾਊ ਬੱਚੇ ਹੋਵੇ।
ਹਾਂਜੀ, ਸਭ ਬੱਚੇ ਨਹੀਂ ਬਹੁਤੇ ਖਰਾਬ ਨਹੀਂ ਹੈਗੇ, ਠੀਕ ਹੈ।
ਇਹਦਾ ਤਾਂ ਗਲਤ, ਮੈਂ ਤਾਂ ਸਾਊ ਬੱਚੇ ਕਹਿੰਦੇ ਤੂੰ ਕਿ ਬਹੁਤੇ ਖਰਾਬ ਨਹੀਂ।
ਮਤਲਬ ਜਿਹੜਾ ਜ਼ਿਆਦਾ ਖਰਾਬੀ ਕਰਦੇ ਹੋ ਰਿਹਾ ਕਿ ਜੀ। ਹਾਂਜੀ।
ਧੰਨਵਾਦ ਜੀ ਬਹੁਤ।
ਠੀਕ ਹੈ, ਧੰਨਵਾਦ ਜੀ।
ਨਵੇਂ ਸਾਲ ਦਾ ਬਹੁਤ ਬਹੁਤ ਹੈਪੀ ਨਿਊ ਇਅਰ ਤੁਹਾਨੂੰ।
ਹੈਪੀ ਨਿਊ ਇਅਰ ਜੀ।
ਕੀ ਨਾਮ ਹੈ ਜੀ?
ਗੁਰਕੀਰਤ ਸਿੰਘ।
ਤੁਹਾਡਾ ਜੀ?
ਬਹਾਦਰ ਸਿੰਘ ਜੀ।
ਠੀਕ ਹੈ, ਨਵੇਂ ਸਾਲ ਦੀ ਕਿਵੇਂ ਕਰਦੇ ਹੋ ਸ਼ੁਰੂਆਤ ਜੀ?
ਬਸ ਜੀ ਵੀ ਸਭ ਲਈ ਵਧੀਆ ਚੜ੍ਹੇ ਨਵਾਂ ਸਾਲ।
ਨਹੀਂ, ਤੁਸੀਂ ਕਿਵੇਂ ਸ਼ੁਰੂਆਤ ਕਰਦੇ ਹੋ ਮਤਲਬ?
ਮਤਲਬ ਕਿਵੇਂ ਜੀ?
ਵੀ ਯਾਰਾਂ ਦੋਸਤਾਂ ਨਾਲ, ਫੈਮਿਲੀ?
ਹਾਂ, ਯਾਰਾਂ ਦੋਸਤਾਂ ਨਾਲ ਇੰਜੋਏ ਕਰਕੇ। ਹਾਂਜੀ ਹਾਂ, ਬਸ ਬਸ।
ਪੈਗ ਸ਼ੈਗ ਖੜਕਾ ਕੇ?
ਨਹੀਂ ਨਹੀਂ, ਪੈਗ ਪੁੱਗ ਵਾਲਾ ਤਾਂ ਅਸੀਂ ਹੈ ਨਹੀਂ।
ਅੱਛਾ, ਲਾਉਂਦੇ।
ਹਾਂ।
ਚਲੋ ਵਧੀਆ ਗੱਲ ਹੈ।
ਅਸੀਂ ਤਾਂ ਬਸ
ਦੋਸਤਾਂ ਨਾਲ ਇੰਜੋਏ ਕਰਨ ਖਾਤਰ ਹੀ ਤਾਂ ਹੀ ਆਏ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਕੋਈ ਐਦਾਂ ਦੀ ਆਦਤ ਕੋਈ ਛੱਡਣੀ ਚਾਹੁੰਦੇ ਹੋ? ਕੋਈ ਐਦਾਂ ਦੀ ਆਦਤ ਤਾਂ ਨਹੀਂ ਵੀ ਚਾਹੁੰਦੇ ਹੋ ਵੀ ਮੈਂ ਇਹ ਛੱਡ ਦੇਣੀ ਆ, ਜਾਂ ਨਵੀਂ ਕੋਈ ਆਦਤ ਸ਼ੁਰੂ ਕਰਨੀ ਹੋਵੇ, ਕੋਈ ਕੰਮ ਸ਼ੁਰੂ ਕਰਨਾ ਹੋਵੇ?
ਨਹੀਂ ਸਰ, ਐਵੇਂ ਦਾ ਕੁਝ ਨਹੀਂ ਹੈਗਾ, ਬਸ ਜੋ ਪਹਿਲਾਂ ਆਦਤਾਂ ਨੇ ਬਸ ਵਧੀਆ ਹੀ ਨੇ, ਆਪਾਂ ਪਹਿਲਾਂ ਤੋਂ ਘਰਦਿਆਂ ਦੇ ਹਿਸਾਬ ਨਾਲ ਵਧੀਆ ਹੀ ਚੱਲ ਰਹੇ ਹਾਂ।
ਠੀਕ ਹੈ, ਤੇ ਯਾਰ ਦੋਸਤੋ?
ਹਾਂਜੀ ਹਾਂ, ਯਾਰ ਦੋਸਤ।
ਠੀਕ ਹੈ, ਕਿੰਨੇ ਕੁ ਸਾਲ ਹੋ ਗਏ ਯਾਰੀ ਦੋਸਤੀ ਨੂੰ?
ਬਸ ਜੀ ਇਹ ਸਮਝ ਲਓ ਵੀ ਬਸ ਪਹਿਲਾਂ ਤੋਂ ਇਕੱਠੇ ਹੀ ਆ, ਪਿੰਡ ਦੇ ਆ, ਬਚਪਨ ਤੋਂ ਹੀ ਆ।
ਠੀਕ ਹੈ, ਕਿਹੜੀ ਚੀਜ਼ ਇਹਨਾਂ 'ਚ ਜ਼ਿਆਦਾ ਪਸੰਦ ਆ ਤੁਹਾਨੂੰ, ਕਿਹੜੀ ਆਦਤ ਇਹਨਾਂ ਦੀ?
ਬਸ ਜਿਹੜਾ ਪਿਆਰ ਆ, ਬਸ ਉਹੀ ਜ਼ਿਆਦਾ ਪਸੰਦ ਆ ਵੀ ਜਿਹੜਾ ਇੱਕ ਦੂਜੇ ਨਾਲ ਵਧੀਆ ਪਿਆਰ ਆ।
ਤੁਸੀਂ ਕੋਈ ਇੱਕ ਆਦਤ ਇਹਨਾਂ ਦੀ ਜੇ ਚੇਂਜ ਕਰਨੀ ਚਾਹੋ?
ਸੱਚ ਬੋਲਣਾ ਜੀ।
ਚੇਂਜ ਕਰਨੀ ਚਾਹੁੰਦੇ?
ਨਹੀਂ, ਸੱਚ ਬੋਲਦਾ ਜੀ ਹਮੇਸ਼ਾ।
ਅੱਛਾ, ਨਹੀਂ ਮੈਂ ਤਾਂ ਇਹ ਕਹਿੰਦਾ ਵੀ ਕੋਈ ਇਦਾਂ ਦੀ ਆਦਤ ਇਹਨਾਂ ਦੀ ਚੇਂਜ ਕਰਨੀ ਚਾਹੁੰਦੇ ਹੋ ਤੁਸੀਂ?
ਹਰ ਇੱਕ ਦੇ ਪਿੱਛੇ ਲੱਗ ਜਾਣਾ।
ਅੱਛਾ, ਪਿੱਛੇ ਲੱਗ ਇਹ ਨਾ ਹੋਰੇ ਠਰਕੀ ਕਹਿੰਦਾ ਤੁਹਾਨੂੰ।
ਜੋ ਮਰਜ਼ੀ ਕਹੀ
ਚੱਲ ਯਾਰ ਆ।
ਯਾਰ ਦੋਸਤ ਹੱਸਦੇ ਮਜ਼ਾਕ ਕਰਦੇ ਹੀ ਮਜ਼ਾਕ।
ਯਾਰ ਤਾਂ ਕੋਈ ਯਾਰ ਨੂੰ ਤਾਂ ਸੱਤ ਖੂਨ ਮਾਫ ਹੁੰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਯਾਰ ਇਹ ਹੁੰਦੇ ਨੇ ਜਿਹੜੇ ਕਹਿੰਦੇ ਕੁਝ ਵੀ ਕਹਿ ਸਕਦੇ ਨੇ।
ਹਾਂਜੀ।
ਘਰਦਿਆਂ ਤੋਂ ਬਾਅਦ ਇਕੱਲੇ ਯਾਰ ਜਿਨ੍ਹਾਂ ਦਾ ਕੋਈ ਗੁੱਸਾ ਨਹੀਂ ਹੁੰਦਾ ਨਾ।
ਕੋਈ ਗੁੱਸਾ ਨਹੀਂ ਹੈਗਾ, ਕੋਈ ਚੱਕਰ
ਠੀਕ ਹੈ। ਤੇ ਗਾਣਾ ਕਿਹੜਾ ਵਧੀਆ ਲੱਗਦਾ ਇਸ ਸਮੇਂ, ਕਿਹੜਾ ਗੱਡੀ 'ਚ ਚੱਲਦਾ?
ਇਸ ਟਾਈਮ ਤਾਂ ਗੁਲਾਬ ਸਿੱਧੂ ਦਾ ਹੀ ਚੱਲਦਾ ਹੁੰਦਾ।
ਅੱਛਾ ਜੀ, ਉਹੀ ਚੱਲ ਰਿਹਾ ਸਾਰੇ ਪਾਸੇ ਹਨਾ? ਪਹਿਲਾਂ ਵੀ ਪੁੱਛਿਆ। ਨੋ ਯੈਸ ਹੈ।
ਹਾਂਜੀ
ਹਾਂਜੀ, ਨੋ ਯੈਸ, ਉਹੀ ਜ਼ਿਆਦਾ ਚੱਲ ਰਿਹਾ। ਹਾਂਜੀ ਵੀਰ ਜੀ, ਹਾਂਜੀ।
ਚਲੋ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਵੀ ਸਰ, ਓਕੇ, thank you.
ਨਵਾਂ ਸਾਲ ਬਹੁਤ ਬਹੁਤ ਲੱਕੀ ਹੋਵੇ। ਕੀ ਨਾਮ ਹੈ ਵੀਰੇ?
ਹਰਪ੍ਰੀਤ।
ਤੁਹਾਡਾ ਜੀ?
ਜਤਿਨ।
ਕਿਹੜੀ ਜਗ੍ਹਾ ਤੋਂ ਆਏ?
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ। ਉਰੇ ਕੀ ਕੰਮ ਕਰਦੇ ਹੋ ਕਿ
ਨਹੀਂ? ਨਹੀਂ, ਬਸ ਨਵੇਂ ਸਾਲ ਕਰ।
ਬੜੀ ਦੂਰ ਉਹ ਆਏ ਆ। ਅੱਗੇ ਵੀ ਆਏ ਹੋ ਪਿਛਲੇ?
ਹਾਂ, ਆਉਂਦੇ ਰਹੀਦਾ।
ਕਿ ਤੋਂ ਮਤਲਬ ਮੈਂ ਤਾਂ ਕਹਿਣਾ ਚਾਹੁੰਦਾ ਫਿਰੋਜ਼ਪੁਰ ਬਹੁਤ ਦੂਰ ਆ, ਇੰਨੀ ਦੂਰ ਕਿਵੇਂ ਆ ਗਏ? ਕੀ ਐਦਾਂ ਦੀ ਚੀਜ਼ ਹੈ ਜਿਹੜੀ ਖਿੱਚ ਲਈ ਇੰਨੀ ਦੂਰ ਤੁਹਾਨੂੰ?
ਬਸ ਏਦਾਂ ਹੀ ਵਿਹਲੇ।
3v2 ਖਿੱਚ ਲਿਆ।
3v2 3v2।
ਠੀਕ ਹੈ, ਠੀਕ। ਨਵੇਂ ਸਾਲ ਦੀ ਸਟਾਰਟਿੰਗ ਕਿਵੇਂ ਕਰਦੇ ਹੋ?
ਬਸ ਹੁਣ ਹੁੰਨੇ ਰੈਡੀ ਰੂਡੀ, ਚੱਲਦੇ ਆ ਪੱਬ ਨੂੰ।
ਅੱਛਾ।
9 ਵਜੇ ਨਿਕਲਾਂਗੇ।
ਠੀਕ ਹੈ।
ਹਾਂ, ਉਹਨਾਂ ਪਹਿਲਾਂ ਗੇੜੀ ਗੂੜੀ ਲਾ ਲਈਏ ਇੱਥੇ।
ਠੀਕ ਹੈ, ਠੀਕ ਹੈ, ਵਾਰਮ ਅਪ ਹੋਈਏ।
ਹਾਂ, ਬਸ ਬਸ ਬਸ।
ਠੀਕ ਹੈ, ਠੀਕ। ਤੇ ਯਾਰ ਦੋਸਤੋ ਦੋਨੇ?
ਹਾਂ, ਦੋਵੇਂ ਯਾਰ ਦੋਸਤ।
ਤੇ ਤੁਹਾਨੂੰ ਇਹ ਪਤਾ ਕਿ ਇਸ ਸਮੇਂ ਪੰਜਾਬ ਦੇ ਵਿੱਚ ਕਿਹੜਾ ਗਾਣਾ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਹੈ?
ਐਸਾ ਅਸੀਂ ਤਾਂ ਅਰਜਨ ਦਾ ਹੀ ਸੁਣੀਦਾ ਜੀ।
ਅਰਜਨ ਢਿੱਲੋਂ। ਕਿਹੜਾ ਗਾਣਾ ਜ਼ਿਆਦਾ ਤੇ ਚੱਲ ਰਿਹਾ ਇਸ ਸਮੇਂ ਗੱਡੀ 'ਚ ਬੀਟ ਤੇ, ਰਿਪੀਟ ਤੇ?
ਰਿਪੀਟ ਤੇ ਹਾਂ, ਵੈਸੇ ਤਾਂ ਸਾਰੇ ਹੀ ਚੱਲਦੇ, ਅਰਜਨ ਢਿੱਲੋਂ ਜ਼ਿਆਦਾ, ਅਰਜਨ ਢਿੱਲੋਂ ਜ਼ਿਆਦਾ ਸੁਣੀਦਾ।
ਸਾਰੇ ਹੀ ਨੇ।
ਠੀਕ ਹੈ।
ਹਾਂ।
ਤੇ ਇਹ ਵੀਰ ਜੇ ਤੁਹਾਡਾ ਯਾਰ ਦੋਸਤ ਆ, ਇਹ 'ਚ ਕਿਹੜੀ ਆਦਤ ਤੁਹਾਨੂੰ ਜ਼ਿਆਦਾ ਵਧੀਆ ਲੱਗਦੀ ਹੈ?
ਇਹਦੀਆਂ ਆਦਤਾਂ ਸਾਰੀਆਂ ਹੀ ਵਧੀਆ, ਆਖੇ ਲੱਗਦਾ ਮੇਰੇ ਬਸ। ਹਾਂ।
ਕਿਹੜੀ ਇੱਕ ਆਦਤ ਕੋਈ ਬਦਲਣੀ ਚਾਹੋ ਜੇ?
ਇਹਦੀ? ਇਹ ਫਾਲਤੂ ਫਿਰਦਾ ਜ਼ਿਆਦਾ।
ਤੁਹਾਡੇ ਨਾਲ ਕਿ ਇਕੱਲਾ?
ਨਹੀਂ, ਇਹ ਇਕੱਲਾ।
ਅੱਛਾ।
ਹਾਂ, ਉਹ ਫਿਰ ਸ਼ਾਮ ਨੂੰ ਜਿੰਮ ਟਾਈਮ ਆਉਂਦਾ, ਇਹ ਫਿਰ ਬਾਜ਼ਾਰ ਦੇ ਵਿੱਚ ਦੀ ਫਿਰਦਾ ਆਉਂਦਾ। ਹਾਂ, ਬਸ।
ਬਸ ਜਿੰਨਾ ਟਾਈਮ ਜਿੰਮ ਚਲਾਉਂਦੇ ਉਹਨਾਂ ਬਾਜ਼ਾਰ ਚਲਾਉਂਦੇ।
ਉਹ ਹਾਂ, ਬਸ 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 ਬਸ।
ਤੇ ਤੁਹਾਨੂੰ ਕਿਹੜੀ ਆਦਤ ਤੁਸੀਂ ਬਦਲਣੀ ਹੋਵੇ ਵੀਰ ਚ ਜੇ?
ਬਸ ਟਾਈਮ ਟਾਈਮ ਤੇ ਨਹੀਂ ਡਿਪੈਂਡ ਏ।
ਅੱਛਾ।
ਹਾਂ, ਟਾਈਮ ਨੇ ਤੇ ਕੀ ਨਾ ਟਾਈਮ ਤੇ ਨਹੀਂ ਆਉਂਦੇ ਕਦੇ ਵੀ।
ਇਹ ਤਾਂ ਸਾਰੇ ਯਾਰਾਂ ਦੋਸਤਾਂ ਦੀ ਆਦਤ ਹੁੰਦੀ ਆ। ਇਹ ਤਾਂ ਸਾਰੇ ਯਾਰਾਂ ਦੋਸਤਾਂ ਦੀ ਹੁੰਦੀ ਆ ਨਾ ਵੀ।
ਬਾਕੀ ਸਾਰੀਆਂ ਗੱਲਾਂ ਸਹੀ ਨੇ।
ਠੀਕ ਹੈ।
ਹਾਂ।
ਵਧੀਆ, ਤੁਹਾਡੀ ਇੱਕ ਇੰਨੇ ਵਧੀਆ ਰਹੇ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਭਾਜੀ। ਠੀਕ ਆ ਸਰ।
ਕੀ ਨਾਮ ਹੈ ਜੀ?
ਜਸਪ੍ਰੀਤ ਸਿੰਘ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਫਤਿਹਗੜ੍ਹ ਸਾਹਿਬ ਤੋਂ ਵੀਰ।
ਅੱਛਾ, ਸ਼ਹੀਦਾਂ ਦੀ ਧਰਤੀ ਤੋਂ, ਫਿਰ ਤਾਂ ਬਹੁਤ ਬਹੁਤ ਭਾਗਾਂ ਵਾਲੇ।
ਹਾਂਜੀ ਹਾਂ।
ਉਹ ਤੁਹਾਡੇ ਨਾਲ ਨੇ ਵੀਰ?
ਹਾਂ, ਇਹ ਵਿਹੜੇ ਵਾਲਾ ਹੀ ਹੈ।
ਇਕੱਲੇ ਨੂੰ ਛੱਡ ਕੇ ਕੀ ਗੱਲ?
ਇਕੱਲੇ ਉਹਨਾਂ ਨੂੰ ਪਤਾ ਵੀ ਟਾਇਟ ਆਉਣ ਕੰਮ।
ਇਹ ਯਾਰ ਨੂੰ ਤਾਂ ਫਿਰ ਗਲਤ ਗੱਲ ਆ ਇਕੱਲੇ ਨੂੰ ਛੱਡਣਾ ਨਾ।
ਨਹੀਂ, ਪਤਾ ਕੀ ਚੱਕਰ ਹੈ ਬਾਬੇ, ਇਹ ਟਾਇਟ ਹੋ ਗਿਆ ਮੈਂ।
ਤਾਂ ਛੱਡ ਨਾ, ਇਹਨਾਂ ਨੇ ਕਰਤਿਆ।
ਟਾਈਟ ਹੋ ਗਏ, ਟਾਈਟ ਹੋ ਗਏ? ਅੱਛਾ, ਤੁਸੀਂ ਟਾਈਟ ਹੋ ਗਏ, ਠੀਕ ਹੈ। ਹੁਣੇ ਟਾਈਟ ਹੋ ਗਏ, ਇਹ ਤਾਂ ਬਹੁਤ ਟਾਈਮ ਪਿਆ ਨਵੇਂ।
ਆਪਾਂ ਟਾਈਮ ਨਾਲੇ ਨਾ, ਟਾਈਮ ਨਾਲੇ ਆ ਦੇਗਾ ਪ੍ਰੂਫ ਰੱਖੀਦਾ, ਪ੍ਰੂਫ।
ਚੱਲਿਆ ਹੁਣ ਸ਼ਿਮਲੇ ਵੱਲ ਨੂੰ। ਆਓ, ਇਹਦੇ ਨਾਲੋਂ ਵੀ ਢਿੱਲੇ ਹੋਣ ਨਾਲੋਂ ਵਧੀਆ ਟਾਈਟ ਹੋ ਜਾਵੇ ਬੰਦਾ, ਹਨਾ?
ਟਾਈਟ ਵਰਗੀ ਮੌਜ।
ਠੰਡ 'ਚ ਨਹੀਂ ਢਿੱਲੇ ਵੀ ਹੋ ਜਾਂਦੇ ਨਾ ਲੋਕ।
ਉਹੀ ਤਾਂ ਗੱਲ ਹੈ।
ਸਾਲ ਆ ਜੀ, ਹੁਣ ਸ਼ੁਰੂ ਤੇ ਹੁਣ ਤੇ ਮਨਾਉਂਗੇ ਤਾਂ ਹੀ 12 1 ਵਜੇ ਤੱਕ ਮੁੱਕੂਗਾ।
ਇਹੀ ਤਾਂ
ਠੀਕ ਨਹੀਂ? ਉਹੀ ਕਿਤੇ 12 ਵਜੇ ਮਨਾਉਂਗੇ, ਕੋਈ ਪਲਾਨ ਨਹੀਂ ਬਣਦਾ ਜਾਣੇ ਦਾ ਕਿਤੇ। ਹੁਣ ਬਣ ਗਿਆ ਪੂਰਾ, ਹੁਣ ਚੱਲੇ ਕਿਤੇ ਨਾ ਕਿਤੇ ਨੂੰ, ਠੀਕ ਨਹੀਂ ਜੀ?
ਹੁਣ ਸ਼ਿਮਲੇ ਨੂੰ ਗੱਡੀ ਫਿਰ ਸਿੱਧੀ?
ਹਾਂਜੀ ਹਾਂਜੀ, ਪੂਰਾ।
ਫਿਰ ਅਗਲੇ ਸਾਲ ਆਵਾਂਗੇ।
ਅਗਲੇ ਸਾਲ ਹਾਂ, ਅਗਲਾ ਸਾਲ।
ਅਗਲੇ ਨਹੀਂ, 2-3 ਸਾਲਾਂ ਬਾਅਦ ਆਵਾਂਗੇ।
ਇਹ ਕਹਿ ਰਹੇ 2-3 ਸਾਲਾਂ ਬਾਅਦ।
ਲੈਣੀ ਨਾ ਆਪਾਂ ਨੇ।
ਫੇਰ ਜ਼ਿਆਦਾ ਮਜ਼ਾਕ ਹੀ ਆ।
ਫਿਰ ਨਰੇਗਾ ਸਕੀਮ ਹੀ ਲੱਗਦੀ ਯਾਰ ਇਹ।
ਉੱਥੇ ਜਿਹੜਾ ਆਪਣਾ ਇਹ ਕੱਲ ਅਕਸ਼ੇ ਕੁਮਾਰ ਹੈ, ਉਹ ਤਿਆਰ ਹੈ ਨਰੇਗਾ 'ਚ, ਉਹਦੇ ਜੁਆਇਨ ਕਰਾ ਰਹੇ ਆਪਾਂ।
ਉਹਦੀ ਜੁਆਇਨ ਕਰਾਉਣ ਚੱਲੇ।
ਬਾਕੀ ਲੂਮੀਨਾ ਟੂਰ ਚੱਲ ਰਿਹਾ ਹੈ।
ਅੱਛਾ।
ਬਾਈ ਦਲਜੀਤ ਨਾਲ ਰਹਿ ਰਿਹਾ।
ਹਾਂ, ਦਲਜੀਤ ਨਾਲ ਸਾਰਾ ਆਪਾਂ ਪੱਗ ਪੁੱਗ ਆਪਾਂ ਹੀ ਬਣਦੇ ਉੱਥੇ।
ਅੱਛਾ, ਠੀਕ, ਵਾਹ ਜੀ ਵਾਹ, ਵਧੀਆ ਗੱਲ ਆ ਫਿਰ ਤਾਂ।
ਹੁਣ
ਤੇ ਤੁਸੀਂ ਕੋਈ ਐਦਾਂ ਦੀ ਆਦਤ ਜਿਹੜੀ ਛੱਡਣੀ ਚਾਹੁੰਦੇ ਹੋ 2024 ਚ?
ਛੱਡ ਤਾਂ ਬਥੇਰੀ ਲਈ, ਆਹ ਨਹੀਂ ਛੱਡਦੀ ਸਾਤੇ ਆਹ ਆਹ ਚੀਜ਼ ਹੈ, ਇਹਦੇ ਵਰਗੀ ਮੌਜ ਨਹੀਂ ਹੈ।
ਜਿਹੜੀ ਮੇਨ ਆ।
ਅੱਛਾ।
ਆਹ ਠੰਡ ਸਾਰਾ ਸਾਡੀ।
ਕੋਈ ਖੂਬੀਆਂ ਇਹ ਚ?
ਹੈ, ਇਹਦੇ ਵਰਗੇ ਖੂਬੀਆਂ ਹੀ ਨਹੀਂ ਬਾਬੇ। ਆਹ ਤਾਂ ਹੈ ਵੀ ਰੋਂਦੇ ਨੂੰ ਹਸਾ ਦੂਗੀ ਜੀ।
ਨਜ਼ਾਰੇ
ਅੱਛਾ।
ਸਿਰਾ ਆਹ ਤਾਂ ਉੱਪਰ ਉੱਪਰ ਦੇ ਮਾਣ ਬਖਸ਼ ਹਾਂ, ਘੈਂਟ ਚੀਜ਼ ਲਾਉਂਗੇ।
ਬੰਦੇ ਦਲੇਰ ਕਰ ਦਿੰਦੀ ਹੈ। ਨਾ ਨਾ, ਤੁਸੀਂ ਕੋਈ ਆਦਤ ਛੱਡਣੀ ਚਾਹੁੰਦਾ ਹੋਵੇ ਕੋਈ?
ਬਾ ਮੇਨ ਵੀ ਇੱਕੇ ਆ ਸਾਰਿਆਂ ਦੀ।
ਛੱਡਣੀ ਨਹੀਂ ਇਹ?
ਨਹੀਂ ਵੀਰੇ।
ਕੋਈ ਨਵੀਂ ਚੀਜ਼ ਸ਼ੁਰੂ ਕਰਨੀ ਹੋਵੇ?
ਨਵੀਂ ਚੀਜ਼ ਵੀਰੇ ਹੁਣ ਦੇਖਦੇ ਆ।
ਆਦਤ ਇਹ ਨਹੀਂ ਕਹਿੰਦਾ ਮੈਂ, ਹੋਰ ਵੀ ਕੋਈ ਹੋਰ ਕੋਈ ਕੰਮ।
ਨਵੀਂ ਚੀਜ਼ ਵੀਰੇ ਹੁਣ ਦੇਖੋ, ਆਪਣਾ ਕੰਮਕਾਰ ਸ਼ੁਰੂ ਕਰ ਰਹੇ ਹਾਂ ਨਾ ਆਪਾਂ, ਬਲੌਂਗੀ 'ਚ ਆਪਣਾ ਕੰਮਕਾਰ ਹੈਗਾ ਏ। ਪੀਜੀ ਦਾ ਕੰਮਕਾਰ ਆ ਜੀ। ਹੁਣ ਅਸੀਂ ਦੇਖਦੇ ਆ ਵੀ ਥੋੜ੍ਹਾ ਜਿਹਾ ਹੋਰ ਅੱਗੇ ਵਧਾਈਏ।
ਵਧਣਾ ਵੀ ਚਾਹੀਦਾ ਜੀ।
ਅਸੀਂ ਆਪਣਾ ਹੁਣ ਸਾਰੇ ਇਹ ਸੋਚ ਰਹੇ ਹਾਂ, ਚਲੋ ਇਹ ਚੀਜ਼ ਵੱਖਰੀ ਆ।
ਹਾਂ, ਇਹ ਵੱਖਰਾ, ਚਲੋ enjoyment ਵੀ ਜ਼ਰੂਰੀ ਆ।
ਇਹ ਜਦੋਂ ਪੀਂਦੇ ਆ ਇੰਜੋਇਮੈਂਟ ਜ਼ਰੂਰੀ ਆ, ਚਾਹੇ ਡੇਲੀ ਪੀਏ, ਪਰ ਹੁਣ ਸਾਡਾ ਕੰਮਕਾਰ ਹੋ ਰਿਹਾ, ਥੋੜ੍ਹਾ ਬਹੁਤ ਸੈੱਟ ਹੋ ਰਿਹਾ ਜੀ ਰੱਬ ਦੀ ਕਿਰਪਾ ਨਾਲ। ਕਦੇ ਕਿਤੇ ਤੇ ਅੱਜ ਕਿਤੇ ਆ, ਠੀਕ ਹੈ ਜੀ।
ਮਿਹਨਤ ਹੈ ਜੀ, ਮਿਹਨਤ
ਮਿਹਨਤ ਆ ਜੀ।
2025 'ਚ ਸੋਚਿਆ ਹੋਇਆ ਸੀ ਵੀ ਹੁਣ ਆਪਾਂ
ਮਜ਼ਾਕ ਇੱਕ ਪਾਸੇ ਰਹਿ ਗਿਆ, ਮਿਹਨਤ ਨਾਲ ਹੀ ਹੁੰਦਾ।
ਮਿਹਨਤ ਇੱਕ ਸਾਈਡ ਆ ਜੀ ਆਪਣੀ।
2025 'ਚ ਆਪਾਂ ਸੋਚਿਆ ਹੋਇਆ ਹੈ ਵੀ ਆਪਾਂ ਹੁਣ ਲੋਕਾਂ ਦੀ ਪੀਜੀ ਚਲਾਉਂਦੇ ਆ ਜਾਂ ਕਿਸੇ ਦੀ, ਤਾਂ ਆਪਣੀ ਲੈਣੀ ਆ, ਆਪਣਾ ਕੰਮ ਕਰਨਾ ਹੈ, ਠੀਕ ਆ, ਵੀ ਮਾਲਕ ਬਣਨਾ ਹੈ।
ਆਪਣਾ ਕਰਨਾ, ਠੀਕ ਹੈ ਜੀ।
ਜ਼ਰੂਰ ਜੀ, ਜ਼ਰੂਰ। ਜਿਹੜੀ ਕਹਿੰਦੇ ਬੰਦਾ ਸੋਚਦਾ, ਸੁਪਨੇ ਵੀ ਉਹਨਾਂ ਦੀ ਪੂਰੇ ਹੁੰਦੇ ਨੇ।
ਹਾਂਜੀ ਹਾਂਜੀ, ਚਲੋ ਇਹ ਚੀਜ਼ ਤਾਂ ਲੈ ਦੀ ਹੋ ਗਈ ਸਾਰੀ ਚੀਜ਼ਾਂ ਹਨਾ, ਪਰ ਜਿਹੜਾ ਹੁਣ ਕੰਮ ਆ 2025 ਚ, ਕਿਸੇ ਨੂੰ ਮਿਲਾਂਗੇ ਤੁਹਾਨੂੰ 2025 ਚ ਜਨਵਰੀ ਫਰਵਰੀ ਚ, ਤੁਹਾਨੂੰ ਕਹਾਂਗੇ ਜੀ ਅੱਜ ਅਸੀਂ ਉਹ ਚੀਜ਼ ਲੈ ਲਈ, ਅੱਜ ਤੁਹਾਨੂੰ ਇਦਾਂ ਮਿਲਿਆ।
ਸਾਡੀ ਵੀ ਦੁਆ ਜੀ।
ਹਾਂਜੀ ਹਾਂਜੀ, ਅੱਜ ਅਸੀਂ ਇਦਾਂ ਮਿਲਿਆ, ਅਗਰ ਜਦੋਂ ਮਿਲੂਗੇ। ਹਾਂਜੀ ਹਾਂਜੀ, ਜ਼ਰੂਰ ਜੀ। ਹੋਰ ਠੀਕ ਹੈ ਜੀ।
ਤੇ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ, ਜਿਵੇਂ ਹੁਣ ਆਪਾਂ ਪਹਿਲਾਂ ਵੀ ਕਰਕੇ ਹਟੇ ਆ ਵੀਰ ਚ, ਚੱਲ ਤੁਸੀਂ ਮਜ਼ਾਕ 'ਚ ਲੈ ਗਏ, ਵੀ ਤੁਹਾਨੂੰ ਯਾਰ ਦੋਸਤ 'ਚ ਕੋਈ ਗੱਲ ਇੱਕ ਬਦਲਣੀ ਚਾਹੁੰਦੇ ਹੋਵੋ ਤੁਸੀਂ, ਕੋਈ ਵੀ ਕਿਸੇ ਵੀ ਦੋਸਤ 'ਚ, ਕਿਸੇ 'ਚ ਕੋਈ ਤੁਹਾਨੂੰ ਲੱਗਦੀ ਹੋਵੇ ਮੈਂ ਆਹ ਬੰਦੇ ਦੀ ਆਦਤ ਬਦਲਣੀ ਆ, ਕਿਉਂਕਿ ਅੱਜ ਮੌਕਾ ਹੈਗਾ, ਆਪਾਂ ਅੱਜ ਸੁਣਾ ਦੇਣਾ ਪਿਆਰ ਜੇ ਨਾਲ, ਅਗਲੇ ਨੇ ਉਹ ਆਦਤ ਬਦਲ ਲੈਣੀ ਆ।
ਦੇਖੋ ਵੀਰੇ, ਮੈਂ ਤੁਹਾਨੂੰ ਦੱਸਦਾ, ਇੱਕ ਦੋ ਇਹ ਆਪਣੇ ਮਿੱਤਰਾਂ ਨੇ, ਇਹ ਕਦੇ ਕਵਾਰ ਆਉਂਦੇ ਆ, ਆਪਾਂ ਦੋ ਇਹ ਤਿੰਨੇ ਹੁੰਦੇ ਅਸੀਂ ਮੇਨ। ਬਾ ਆਦਤ ਆ ਜਿਹੜੀ ਤੁਹਾਨੂੰ ਦੱਸਤੀ, ਇਹੀ ਆ।
ਜਿੰਦਾਬਾਦ।
ਬਾ ਮੇਨ
ਤਾਂ ਫਿਰ ਸਾਂਝੀ ਆਦਤ ਹੋ ਗਈ ਨਾ।
ਸਾਂਝੀ ਨਹੀਂ ਵੀਰੇ, ਮੇਨ ਆਦਤ ਇਹੀ ਆ, ਹੋਰ ਕੋਈ ਨਹੀਂ, ਹੋਰ ਸਾਰੀ ਚੀਜ਼ਾਂ ਸਾਡੀ ਸਾਂਝੀ ਆ।
ਐ ਵੀ ਨਹੀਂ ਹੈ ਬਾਬੇ ਕੋਈ, ਨਾ ਕੋਈ ਕਾਲੀ, ਨਾ ਕੋਈ ਚੱਟਾ, ਨਾ ਕੋਈ ਲੈਣਾ ਨਾ ਦੇਣਾ,
ਹੋਰ ਕੋਈ ਨਹੀਂ। ਕੋਈ ਐ ਨਹੀਂ।
ਉਹ ਤਾਂ ਬਹੁਤ ਖਤਰਨਾਕ।
ਹਾਂਜੀ ਹਾਂਜੀ, ਬਸ ਮੇਨ ਚੀਜ਼ ਆ, ਆਦਤ ਬਦਲਾਂਗੇ ਅਸੀਂ, ਇਹ ਚੀਜ਼ ਦੀ ਆਦਤ ਬਦਲਾਂਗੇ ਹੁਣ।
ਚਲੋ ਇਹ ਵੀ ਹਜੇ ਚਲੋ ਟਾਈਮ ਆ, ਇਹ ਵੀ ਲਾ ਲਓ ਵੀ ਜਿੱਦਣੇ ਵਿਆਹ ਤਾਂ ਨਹੀਂ ਹੋਇਆ ਜੇ?
ਨਹੀਂ, ਸਾਰੇ ਛੜੇ ਆ ਜੀ।
ਵਾਹ, ਜਿੱਦਣੇ ਹੋ ਗਏ ਆਪੇ ਜੁੜ ਜਾਣੀਆਂ।
ਹਾਂਜੀ ਹਾਂਜੀ ਹਾਂਜੀ।
ਮੈਂ ਆਪੇ ਹੀ 8 ਵਜੇ ਨੂੰ ਘਰੇ
ਨਾ ਵੀਰ, ਮੈਂ ਤਾਂ ਮੁੱਕ ਦੀ ਗੱਲ ਐਂ ਕਰ ਰਿਹਾ, ਤੂੰ ਰੋਜ਼ ਸਾਡੇ ਬਾਅਦ ਇੰਟਰਵਿਊ ਲੈ, ਤੈਨੂੰ ਪੈਗ ਲਾਣ ਲਾ ਦੂੰਗੇ। ਤੂੰ ਡੇਲੀ ਆ ਸਾਡੇ
ਗੱਲ ਇਹ ਵੀ ਪੱਕੀ ਆ, ਜਿੱਥੇ ਕਹਿੰਦੇ ਬਹੁਮਤ ਹੋਵੇ ਉੱਧਰ ਨੂੰ ਫਿਰ ਬੰਦਾ ਝੁਕ ਜਾਂਦਾ ਕਈ ਵਾਰ, ਹਨਾ।
ਇਹ ਚੱਕਰ ਹੈ।
ਨਹੀਂ, ਯਾਰੀ ਦੋਸਤੀ 'ਚ ਹੈ ਤਾਂ ਕੋਈ ਹਟਾਉਣੇ ਵਾਲੀ ਹੈ ਨਹੀਂ, ਸਭ ਇੱਕੇ ਆ।
ਇੱਕ ਆ ਵੀਰੇ, ਕੋਈ ਸਾਡੀ ਮਾੜੀ
ਇਹ ਮੈਨੂੰ ਬੋਲ ਦਿੰਦਾ, ਮੈਂ ਇਹਨੂੰ ਬੋਲ ਦਿੰਦਾ, ਨਾ ਇਹਦਾ ਗੁੱਸਾ ਨਾ ਮੇਰਾ ਗੁੱਸਾ।
ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਘਰਦਿਆਂ ਤੋਂ ਬਾਅਦ ਯਾਰ ਦੋਸਤ ਤੇ ਉਹ ਸ਼ਖਸ ਹੁੰਦਾ ਵੀ ਜਿਹਨੂੰ ਆਪਾਂ ਜੋ ਮਰਜ਼ੀ
ਨਹੀਂ, ਇਹ ਮੇਰੀ ਇਹ ਮੇਰੀ ਸਗੀ ਭੂਆ ਦਾ ਮੁੰਡਾ ਹੈ, ਇਹ ਮੇਰੀ ਸਗੀ ਭੂਆ ਦਾ ਮੁੰਡਾ ਹੈ।
ਯਾਰ ਦੋਸਤ ਨਹੀਂ ਹੈਗੇ ਸਾਰੇ। ਏਦਾਂ ਸੀ।
ਇਹ ਮੇਰਾ ਭਾਈ ਆ, ਇਹ ਵੀ ਭਾਈ ਆ।
ਇਹ ਖੜੇ ਯਾਰ ਦੋਸਤ ਜੀ, ਇਹ ਕਦੇ ਕਵਾਰ ਆਉਂਦੇ ਆ ਜੀ।
ਉਹ ਦੋਸਤੀ ਵੀ ਉਹੀ ਹੋ ਜਾਂਦੀ ਆ, ਬਰਾਬਰ ਹੀ ਹੋ ਜਾਂਦੀ ਹੈ ਵੀ ਉਹ ਚ ਬੰਦੇ ਨੂੰ ਗੁੱਸਾ ਨਹੀਂ ਹੁੰਦਾ ਇੱਕ ਦੂਜੇ ਦਾ।
ਬਸ ਹਾਣੀ ਹੋਣੀ। ਹਾਂਜੀ ਹਾਂਜੀ। ਨਹੀਂ ਨਹੀਂ,
ਗੁੱਸਾ ਸਾਨੂੰ ਕੋਈ
ਬੰਦਾ ਜੋ ਮਰਜ਼ੀ ਹਜੇ ਬਾਹਰਲੇ ਦੇ ਘਰਦਿਆਂ ਦੇ ਇੱਕ ਟਾਈਮ ਬੰਦਾ ਗੁੱਸਾ ਕਰ ਜਾਂਦਾ, ਪਰ ਯਾਰ ਦੋਸਤੀ ਜਿਹਦੇ ਨਾਲ ਬਹਿੰਦਾ ਖੜਦਾ ਉਹ ਵੀ ਦੋਸਤ ਹੋਊਗਾ, ਉਹਦਾ ਨਹੀਂ ਗੁੱਸਾ ਕਰਦਾ ਬੰਦਾ,
ਨਹੀਂ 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 ਨਹੀਂ, ਕਦੇ ਵੀ ਨਹੀਂ ਗੁੱਸਾ। ਕਿਆ ਕਰੀਏ ਜੀ, ਆਪਣੇ ਹੈਗੇ ਆ ਸਾਰੇ, ਇਕੱਠੇ ਰਹਿਣਾ, ਗੁੱਸਾ ਤਾਂ ਉਹ ਹੁੰਦਾ ਏ।
ਤੇ ਇੱਕ ਛੋਟਾ ਜਿਹਾ ਸਵਾਲ ਆ, ਤੁਸੀਂ punjabi ਸਕੂਲ 'ਚ ਪੜ੍ਹੇ ਹੋ ਸਾਰੇ?
ਸਰਕਾਰੀ ਵੀਰੇ।
ਸਰਕਾਰੀ। ਏ ਫॉर ਐਪਲ ਹੁੰਦਾ ਨਾ, ਊੜਾ ਫਾਰ ਕੀ ਹੁੰਦਾ?
ਊੜੇ ਦੇ ਤਾਂ ਮੇਰੇ ਕੰਮ ਅੜ ਗਿਆ।
ਉਹ ਨਹੀਂ ਕਰ ਦੇਂਗੇ ਗੜਗਾਂ ਚ, ਖੜ ਜਾ। ਊੜਾ
ਉਹਦਾ ਫਿਰ ਪਤਾ ਹੀ ਆ ਊੜਾ ਦਾ।
ਹੁਣ ਵੀਰੇ ਕੁਝ ਹੋਰ, ਹਾਂ ਹਾਂ, ਹੁਣ ਕੁਝ ਸਪੈਸ਼ਲ ਆਣਾ ਚਾਹੀਦਾ।
ਸਪੈਸ਼ਲ, ਹਾਂ।
ਤੇ ਈੜੀ ਤੋਂ ਇੱਟ ਹੁੰਦੀ ਆ, ਹੋਰ ਈੜੀ ਤੋਂ ਕੀ ਹੁੰਦਾ?
ਐਮਲੀ।
ਭਾਈਆਂ ਦਾ ਸਾਰਾ, ਭਾਈਆਂ ਦਾ ਸਾਰਾ ਸਾਨੂੰ ਬੈਕਗ੍ਰਾਉਂਡ ਬੋਲਦੀ ਸਾਡੀ।
ਹਾਂ, ਬੈਕਗ੍ਰਾਉਂਡ।
ਹੋਰ ਜੀ ਕੁਝ?
ਤੁਸੀਂ ਦੱਸੋ।
ਆਜੋ ਪੈਗ ਲਾ ਲਓ।
ਕਿਵੇਂ? ਨਾ ਨਾ, ਪੈਗ ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਆਹਾ,
ਕੋਈ ਗਾਣਾ ਕਿਹੜਾ ਪਸੰਦ ਆ ਤੁਹਾਨੂੰ?
ਮੂਸੇ ਵਾਲੇ ਦਾ ਜੀ।
ਮੂਸੇ ਵਾਲੇ ਦਾ ਕਿਹੜਾ ਗੀਤ ਸਭ ਤੋਂ ਪਸੰਦ ਆ?
Level level level.
ਫਿਰ ਦੋ ਬੋਲ ਹੋ ਜਾਣਾ।
ਜਮਈ ਹਾਂਜੀ,
ਸੁਣਾ ਦਿਓ ਫਿਰ ਦੋ ਬੋਲ।
ਸੁਣਾ ਦਿਓ ਜੀ।
ਤੇਰੇ
ਨਾ ਨਾ, ਆਵਾਜ਼ ਤਾਂ ਬਹੁਤ ਵਧੀਆ।
ਚਲੋ
ਲਾ ਦੀ ਫਿਰ ਥੋੜਾ।
ਤੂੰ ਜਿਨ੍ਹਾਂ ਨਾਲ ਕੰਪੇਅਰ ਕਰੇ ਸਾਡੇ ਹਾਣ ਦੇ ਨਹੀਂ,
ਲੈਵਲ ਦੇ।
ਲੈਵਲ ਦੇ
ਹਾਂ, ਹੁਣ ਥੋੜਾ ਜਿਹਾ ਸੈੱਟ ਹੋਵੇ ਤਾਂ ਕਰਕੇ ਗਲਤ ਹੋ ਜਾਂਦਾ।
ਹਾਂ,
ਚਲੋ ਕੋਈ ਨਹੀਂ।
ਆਪਾਂ ਆਪਣਾ ਲਿਖਿਆ ਗਾਣਾ ਆ ਵੀਰ ਸੁਣਾਉਣ ਲੱਗੇ।
ਮੈਂ ਸੁਣਾ ਦਿੰਦਾ ਕੋਈ।
ਹਾਂ, ਇਹ ਸੁਣਾਉਂਗਾ ਜੀ।
ਵੋਕਲ ਬਾਬੇ ਸਹੀ।
ਨਵਾਂ ਨਵਾਂ ਮੁੰਡਾ 3P2 ਆਉਂਦਾ ਹੈ ਤੇ ਉੱਥੇ ਦੀ ਕੁੜੀ ਫਸਾ ਲੈਂਦਾ ਹੈ। ਤੇ ਉਹ ਕਹਿੰਦੀ ਹੈ ਵੀ ਮੇਰੇ ਨਖਰੇ ਬਹੁਤ ਆ, ਤੇ ਮੈਂ ਕਿਹਾ ਚਲੋ ਕੋਈ ਨਹੀਂ। ਕਹਿੰਦਾ ਜਦੋਂ ਦੀ ਉਹ ਲੱਗੀ 3P2 ਦੀ ਹਵਾ, ਉਦੋਂ ਦੀ ਉਹ ਯਾਰੋ ਪੂਰੀ ਬੱਲੇ ਬੱਲੇ ਆ। ਇੱਕ ਕੁੜੀ ਲਈ ਫਸਾ ਬੜਾ ਚੜਿਆ ਸੀ ਚਾ, ਪਰ ਹੌਲੀ ਹੌਲੀ ਬੈਠ ਗਿਆ ਰੋੜੇ ਉੱਤੇ ਆ। ਉਹ ਚੰਡੀਗੜ੍ਹ ਵਿੱਚ ਨਵਾਂ ਨਵਾਂ ਮੈਂ ਆਇਆ ਸੀ ਯਾਰੋ, ਸੀਗਾ ਪੂਰਾ ਦੇਸੀ ਕੁੜਤਾ ਪਾਇਆ ਸੀ ਯਾਰੋ। ਹੌਲੀ ਹੌਲੀ ਚੰਡੀਗੜ੍ਹ ਦੀ ਹਵਾ 'ਚ ਆ ਬੈਠਾ, ਇਸ ਸ਼ਹਿਰ ਦੀ ਯਾਰੋ ਮੈਂ ਇੱਕ ਕੁੜੀ ਫਸਾ ਬੈਠਾ, ਇਸ ਸ਼ਹਿਰ ਦੀ ਯਾਰੋ ਮੈਂ ਇੱਕ ਕੁੜੀ ਫਸਾ ਬੈਠਾ। ਨਵੇਂ ਨਵੇਂ ਸੀ ਯਾਰੋ ਉਹਨੇ ਸ਼ੌਕ ਸੇਰੇ ਨੇ, ਉਹ ਕਹਿੰਦੀ ਪੂਰੀ ਕਰੋ, ਹਾਂ ਪੂਰੀ ਕਰੋ ਡਿਮਾਂਡ, ਨਹੀਂ ਤਾਂ ਮੈਨੂੰ ਹੋਰ ਬਥੇਰੇ ਨੇ। ਪੂਰੀ ਕਰੋ ਡਿਮਾਂਡ, ਨਹੀਂ ਤਾਂ ਮੈਨੂੰ ਹੋਰ ਬਥੇਰੇ ਨੇ। ਤੇ ਉਹਦੇ ਬਾਅਦ ਸੁਣ ਲਓ ਹੁਣ।
ਬਾਈ, ਐਮਰਜੈਂਸੀ।
ਨਹੀਂ ਨਹੀਂ, ਉਹ ਤਾਂ
ਚਲੋ ਕੋਈ ਹੈ, ਚੱਲਦੀ ਸੁਣੋ ਫਿਰ।
ਨਾ, ਮੈਂ ਕਾਲਾ ਆ ਜਾਊਂਗਾ ਨਾ ਐਮਰਜੈਂਸੀ ਬਾਅਦ ਨੂੰ।
ਗਾਲਾਂ ਸੁਣਦੀ ਹੈ ਅੱਜ।
ਕੋਈ ਨਹੀਂ, ਚੱਲੋ।
ਉਹਦੇ ਬਾਅਦ
ਚੱਲੋ ਅੱਗੇ ਚੱਲੋ, ਹੁਣ ਤਾਂ ਮਹਿਫਲ ਜੰਮੀ।
ਉਹਦੇ ਕਰਕੇ ਯਾਰਾਂ ਦੇ ਵਿੱਚ ਹੋ ਗਏ ਚਰਚੇ ਨੇ। ਇਹ ਨਹੀਂ, ਚਲੋ ਆਪਾਂ ਇਹ ਅਗਲਾ ਪਹਿਰਾ ਆ ਗਿਆ, ਇਹਦੇ ਪਹਿਲਾਂ ਵਾਲਾ ਸੁਣਦੇ ਹਾਂ। ਨਾ ਨਾ, ਖਾਜ ਨਹੀਂ, ਖੜ ਜਾਓ ਇੱਕ ਮਿੰਟ।
ਗਰਮ ਹੋ ਰਿਹਾ ਕੰਮ।
ਗਰਮ ਹੋ ਰਿਹਾ ਹੈ, ਫਿਰ ਤੈਨੂੰ ਪਤਾ ਭੁੱਲ ਜਾਂਦੇ ਗਾਣੇ ਲਿਖੇ। ਚਲੋ ਐਂਡ ਵਾਲਾ ਹੀ ਸੁਣ ਲਓ। ਉਹਦੇ ਕਰਕੇ ਯਾਰਾਂ ਦੇ ਵਿੱਚ ਹੋ ਗਏ ਚਰਚੇ ਨੇ, ਮੰਨੇ ਵਿੱਕੀ ਤੋਂ ਮੰਗ ਕੇ ਅੱਜ ਕੱਲ ਚੱਲਦੇ ਖਰਚੇ ਨੇ। ਗਗਨ ਕਮਲ ਤੇ ਖੱਤਰੀ ਨੇ ਵੀ ਸਾਥ ਨਿਭਾਇਆ ਏ, ਸੰਦੀਪ ਗੈਰੀ ਵੀ ਵਿੱਕੀ ਦੇ ਹਰ ਕੰਮ ਆਇਆ ਏ। ਛੱਡ ਗਈ ਵਿੱਕੀ ਨੂੰ ਕਹਿੰਦੀ ਲੋਫਰ ਯਾਰ ਇਹ ਤੇਰੇ ਨੇ, ਉਹ ਕਹਿੰਦੀ ਪੂਰੀ ਕਰੋ, ਹਾਂ ਪੂਰੀ ਕਰੋ ਡਿਮਾਂਡ, ਨਹੀਂ ਤਾਂ ਮੈਨੂੰ ਹੋਰ ਬਥੇਰੇ ਨੇ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬ, ਬਹੁਤ।
ਚਲੋ ਵੀਰੇ।
ਧੰਨਵਾਦ ਜੀ ਬਹੁਤ ਬਹੁਤ। ਸੋ ਸਾਰੇ ਵੀਡੀਓ ਦੇਖ ਰਹੇ ਵਿਊਅਰਸ ਨੂੰ ਵੀ ਸਾਡੀ ਟੀਮ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਬਾਦ। ਤੇ ਤੁਸੀਂ ਦੇਖੀ ਅੱਜ ਨਵੇਂ ਸਾਲ ਤੇ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਤੇ ਜੇਕਰ ਤੁਹਾਡੇ ਕੋਲ ਕੋਈ ਸੁਝਾਅ ਹੋਵੇ ਕਿਸੇ ਹੋਰ ਟੌਪਿਕ ਤੇ, ਉਹ ਤੇ ਵੀ ਜ਼ਰੂਰ ਜਲਦ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਵੀਡੀਓ 'ਚ ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਨਵੇਂ ਦੋਸਤ ਚੈਨਲ ਸਬਸਕ੍ਰਾਈਬ ਕਰ ਲੈਣਾ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ। ਧੰਨਵਾਦ ਜੀ।